ਲਓ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਵੇਖਦੇ ਪਏ ਹੋ Facts With JC। ਹਫ਼ਤਾਵਾਰ ਗੱਲਬਾਤ ਸਾਡੀ senior journalist, veteran journalist, author Jaspal Singh Bains ਹੋਰਾਂ ਦੇ ਨਾਲ ਸਾਡੀ ਹੁੰਦੀ ਏ। ਸਾਡੇ ਨਾਲ ਜੁੜ ਚੁੱਕੇ ਨੇ ਬੈਂਸ ਜੀ। ਅਸੀਂ ਅੱਜ ਗੱਲ ਕਰਾਂਗੇ ਕਿ ਜਿਹੜਾ Kashmir ਹੈਗਾ, Kashmir ਨੂੰ ਦੱਬਿਆ ਹੋਇਆ ਹਿੰਦੁਸਤਾਨ ਨੇ। ਹੁਣ Kashmir ਨੂੰ ਪਹਿਲੇ ਜਿਹੜਾ ਸੀ ਉਹ ਅਫਗਾਨੀਆਂ ਦੱਬੀ ਰੱਖਿਆ। ਉਸ ਤੋਂ ਬਾਅਦ ਜਦੋਂ Khalsa ਦਾ ਆਪਣਾ ਦਰਬਾਰ ਲਾਹੌਰ ਦੇ ਅੰਡਰ ਆਇਆ, ਕਿਹਾ ਜਾਂਦਾ ਹੈ ਕਿ Kashmir ਦਾ ਉਹ ਜਿਹੜਾ ਇੱਕ ਅੱਛਾ ਦੌਰ ਸੀ ਜਿਹਦੇ ਵਿੱਚ ਉਹਨਾਂ ਦੇ ਨਾਲ ਭਲਾਈ ਹੋਈ। ਹੁਣ ਤੇ ਜੇ ਦੇਖੋਗੇ ਹਿੰਦੁਸਤਾਨ ਦੀਆਂ ਫੌਜਾਂ ਕਿਵੇਂ ਉਹਨਾਂ ਨਾਲ ਸਲੂਕ ਕਰਦੀਆਂ ਪਈਆਂ, ਸਾਡੇ ਸਾਹਮਣੇ ਆ। ਅਸੀਂ ਜ਼ਰਾ ਸਮਝਾਂਗੇ ਕਿ ਇੱਕ ਹਿਸਟੋਰੀਕਲੀ Kashmir ਜਿਹੜਾ ਉਹ ਉਹਦੇ ਨਾਲ ਕੀ ਸਲੂਕ ਹੁੰਦਾ ਰਿਹਾ ਔਰ ਇਹਦੀ ਆਜ਼ਾਦੀ ਦੀ ਸੂਰਤ-ਹਾਲ ਹੁਣ ਕੀ ਬਣਦੀ ਪਈ ਹੈ। ਬੈਂਸ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਜ਼ਰਾ ਸਾਨੂੰ ਜਾਗਰੂਕ ਕਰੋ, ਦੱਸੋ ਕਿ ਇਹ Kashmir ਜਿਹੜਾ ਆਪਣਾ, ਇਹਦੀ ਹਿਸਟੋਰੀਕਲ ਪੋਜੀਸ਼ਨ ਜਿਹੜੀ, ਅਸੀਂ ਤੇ ਬਹੁਤ ਰੀਸੈਂਟ ਹਿਸਟਰੀ ਨੂੰ ਜਾਣਦੇ ਹਾਂ ਜੀ ਕਿ ਉਹ ਪਾਕਿਸਤਾਨ ਜਦੋਂ ਬਣਨ ਲੱਗਿਆ ਸੀ ਤੇ ਉਦੋਂ ਰਾਜਾ ਹਰੀ ਸਿੰਘ ਨੇ ਉਹ ਦੇ ਦਿੱਤਾ ਉਹਨਾਂ ਨੂੰ, ਹਿੰਦੁਸਤਾਨੀਆਂ ਨੂੰ, ਤੇ ਹਾਲਾਂਕਿ ਮੁਸਲਮ ਆਪਣਾ ਅਕਸਰੀਅਤ ਸੀ ਤੇ ਇਹਨੂੰ ਪਾਕਿਸਤਾਨ ਦਾ ਹਿੱਸਾ ਬਣਨਾ ਚਾਹੀਦਾ ਸੀ, ਲੇਕਿਨ ਨਹੀਂ ਹੋ ਸਕਿਆ। ਤੁਹਾਡੇ ਕੋਲ ਕੀ ਜਾਣਕਾਰੀ ਹੈਗੀਆਂ ਨੇ, ਕੀ ਰਿਸਰਚ ਹੈ?
ਹਾਂਜੀ ਚੌਧਰੀ ਸਾਹਿਬ ਜੀ, ਆਪ ਜੀ ਤੇ ਸਾਡੇ ਸਾਰੇ ਸੁਣਨ ਵਾਲਿਆਂ ਨੂੰ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਦੇਖੋ, ਇੱਕ ਜਿਹੜੀ Kashmir ਹੈਗਾ, ਇਹ ਇੱਕ ਬਹੁਤ ਸਟ੍ਰੈਟੇਜਿਕ ਇਲਾਕਾ ਹੈਗਾ ਸਾਊਥ ਏਸ਼ੀਆ ਦਾ। ਭਾਵੇਂ ਜਦੋਂ ਪਹਿਲੇ ਹਮਲਾਵਰ ਆਉਂਦੇ ਰਹੇ ਆ, ਉਹ ਦਰਰਾ ਖੈਬਰ ਦੇ ਥਰੂ ਆਉਂਦੇ ਰਹੇ ਆ, ਤੇ ਪਰ ਕਿਉਂਕਿ ਇਹ ਇਲਾਕਾ ਇੱਕ ਪਹਾੜੀ ਇਲਾਕਾ ਹੋਣ ਕਰਕੇ ਇੱਥੇ ਦਾ ਮੌਸਮ, ਆਬੋ ਹਵਾ ਤੇ ਕਈ ਚੀਜ਼ਾਂ ਇਹੋ ਜਿਹੀਆਂ ਪੈਦਾ ਹੁੰਦੀਆਂ ਜਿਹੜੀਆਂ ਬਾਕੀ ਦੇ ਥੱਲੇ ਉੱਤਰ ਕੇ Punjab ਵਿੱਚ ਨਹੀਂ ਸੀ ਹੁੰਦੀਆਂ। ਤੇ ਇਸ ਕਰਕੇ ਜਿੰਨੇ ਵੀ ਬਾਹਰੋਂ ਜਾਂ ਅੰਦਰੋਂ ਲੋਕ ਆਏ, ਉਹ ਹਮੇਸ਼ਾ ਹੀ Kashmir ਨੂੰ ਦਬਾ ਕੇ ਰੱਖਣਾ ਚਾਹੁੰਦੇ ਰਹੇ ਆ। ਤੇ ਜਿੱਥੇ ਤੱਕ Kashmir ਦੀ ਮਾਡਰਨ ਹਿਸਟਰੀ ਦੇ ਵਿੱਚ ਗੱਲ ਆਉਂਦੀ ਹੈਗੀ ਆ, ਜਾਂ ਆਪਾਂ ਕਹਿ ਦਈਏ ਮੱਧਕਾਲ ਦੇ ਵਿੱਚ, ਉਸ ਵੇਲੇ ਇੱਥੇ ਬੋਧੀਆਂ ਦਾ ਰਾਜ ਸੀਗਾ ਜੋ ਕਿ ਲਦਾਖ ਤੋਂ ਸੀਗੇ। ਉਹਦਾ ਨਾਂ ਸੀਗਾ ਰਿਚਨ ਸ਼ਾਹ। ਰਿਚਨ ਸ਼ਾਹ ਨੇ ਰਾਜ ਜਿਹੜਾ ਕੀਤਾ, ਉਹ 1320 ਤੋਂ ਲੈ ਕੇ 1339 ਤੱਕ ਉਹਨੇ ਰਾਜ ਕੀਤਾ ਹੈਗਾ ਰਿਚਨ ਸ਼ਾਹ ਨੇ। ਪਰ ਉਹ ਜਦੋਂ ਰਾਜਾ ਬਣਿਆ ਤੇ ਉਹਤੋਂ ਬਾਅਦ ਛੇਤੀ ਉਹਨਾਂ ਨੇ ਆਪਣਾ ਧਰਮ ਜਿਹੜਾ ਸੀਗਾ ਬੁੱਧ ਧਰਮ ਤੋਂ ਇਸਲਾਮ ਨੂੰ ਕਬੂਲ ਕਰ ਲਿਆ।
ਠੀਕ ਹੈ।
ਤੇ ਉਹ ਇੱਕ ਕਿਸਮ ਦਾ ਜੇ ਕਹੀਏ ਆਪਾਂ ਵੀ Kashmir ਦਾ ਪਹਿਲਾ ਮੁਸਲਮ ਰਾਜਾ ਸੀਗਾ, ਤਾਂ ਇਹ ਇੱਕ ਸੱਚਾਈ ਹੋਵੇਗੀ ਇਤਿਹਾਸਕ ਤੌਰ ਦੇ ਉੱਤੇ। ਤੇ ਉਦੋਂ ਪਹਿਲਾਂ ਕਦੇ ਬੋਧੀ, ਕਦੇ ਹਿੰਦੂ, ਕਦੇ ਹੋਰ ਤੇ ਕਦੇ ਕੋਈ ਹੋਰ ਆਉਂਦੇ, ਉੱਥੇ ਰਾਜ ਕਰਦੇ ਰਹੇ ਹੈਗੇ ਆ। ਪਰ ਉਹਦਾ ਇੱਕ ਵਜ਼ੀਰ ਸੀਗਾ ਸ਼ਾਹ ਮੀਰ।
ਸ਼ਾਹ ਮੀਰ।
ਸ਼ਾਹ ਮੀਰ ਜਿਹੜਾ ਵਜ਼ੀਰ ਸੀ, ਉਹ ਇੱਕ ਬੜਾ ਤਾਕਤਵਰ ਬੰਦਾ ਸੀਗਾ ਉਹਦੇ ਰਾਜ ਦੇ ਵਿੱਚ।
ਰਿਚਨ ਸ਼ਾਹ ਦੇ ਰਾਜ ਦੇ ਵਿੱਚ। ਅਤੇ ਅਸਲ ਦੇ ਵਿੱਚ ਜਿਹੜਾ ਰਿਚਨ ਸ਼ਾਹ ਬਣਿਆ, ਫਿਰ ਜਦੋਂ ਹੁਣ ਜਿਹੜੀ ਇਹ Kashmir ਦੀ ਜਿਹੜੀ ਹੈਗੀ ਆ ਉਹ ਸੁਲਤਾਨੇਟ ਜਿਹੜੀ ਰਾਜਾ ਸ਼ਾਹੀ ਸੀਗੀ, ਉਹ ਸ਼ੁਰੂ ਕੀਤੀ ਸੀਗੀ ਸੁਲਤਾਨੇਟ। ਹਾਂਜੀ, ਤਾਂ ਫਿਰ ਜਦੋਂ ਉਹ ਵਜ਼ੀਰ ਸੀਗਾ ਸ਼ਾਹ ਮੀਰ, ਤੇ ਉਹਨੇ ਉਹਦੇ ਤੇ ਬਗਾਵਤ ਕਰਕੇ ਉਹਨੂੰ ਓਵਰਥਰੋ ਕਰ ਦਿੱਤਾ ਤੇ ਓਵਰਥਰੋ ਕਰਕੇ ਹੁਣ ਜਿਹੜੀ ਰਾਜਗੱਦੀ ਸੀਗੀ ਜਾਂ Kashmir ਦਾ ਰਾਜ ਸੀਗਾ, ਉਹਨੂੰ ਸੰਭਾਲ ਲਿਆ। ਤੇ ਉਸ ਨੇ ਜਿਹੜੀ ਸ਼ਾਹ ਮੀਰ ਡਾਇਨੈਸਟੀ ਸ਼ੁਰੂ ਕੀਤੀ, ਪਰ ਉਹ ਤੋਂ ਬਾਅਦ ਮੁਗਲ ਆਏ, ਮੁਗਲਾਂ ਨੇ ਉਹ ਤੋਂ ਰਾਜ ਖੋਹ ਲਿਆ ਤੇ ਮੁਗਲਾਂ ਤੋਂ ਬਾਅਦ ਅਬਦਾਲੀ, ਅਹਿਮਦ ਸ਼ਾਹ ਅਬਦਾਲੀ ਨੇ Kashmir ਦੇ ਉੱਤੇ ਕਬਜ਼ਾ ਕਰ ਲਿਆ। ਉਹ ਆਪਾਂ ਦੇਖਦੇ ਹੈਗੇ ਆ ਵੀ 18ਵੀਂ ਸਦੀ ਦੇ ਪਹਿਲੇ ਅੱਧ, ਤਕਰੀਬਨ 1744-45 ਦੇ ਵਿੱਚ ਜਿਹੜੀ ਸੀ ਅਬਦਾਲੀ ਦੇ ਹਮਲੇ ਸ਼ੁਰੂ ਹੋ ਗਏ ਤੇ ਉਹਨੂੰ 1751-52 ਦੇ ਵਿੱਚ Kashmir ਦੇ ਉੱਤੇ ਕਬਜ਼ਾ ਕਰ ਲਿਆ। ਕਬਜ਼ਾ ਕਰਕੇ ਤੇ ਉਹਨੇ ਉੱਥੇ, ਕਿਉਂਕਿ ਗੱਲ ਇਹ ਸੀਗੀ ਵੀ ਜਿਹੜਾ Kashmir ਸੀਗਾ ਉਹਦੇ ਵਿੱਚ ਬਹੁਤ ਪੜ੍ਹੇ ਲਿਖੇ ਲੋਕ, ਪੰਡਤ ਕਿਸਮ ਦੇ ਲੋਕ ਸੀਗੇ, ਉੱਥੇ ਦੇ ਜਿਹੜੇ ਜਮਾਂਦਰੂ ਲੋਕ ਸੀਗੇ। ਉਹਨਾਂ ਦੇ ਉੱਤੇ ਜਿਹੜਾ ਵੀ ਰਾਜਾ ਆਇਆ, ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਉਹ ਮੇਰੇ ਨਾਲ ਰਲ ਕੇ ਚੱਲਣ, ਜੋ ਮੈਂ ਕਹਿਣਾ ਉਹ ਕਰਨ, ਇਹਨਾਂ ਦੀ ਜਿਹੜੀ ਵਿਦਵਤਾ ਹੈਗੀ ਆ ਉਹਨਾਂ ਨੂੰ ਅਸੀਂ ਵਰਤੀਏ, ਕਿਉਂਕਿ ਉਹ ਦੀਵਾਨ ਸੀਗੇ, ਲਿਖਤ ਪੜ੍ਹ ਦੇ ਕੰਮ ਕਰਦੇ ਸੀਗੇ, ਹਿਸਟੋਰੀਕਲ ਵੀ ਉਹਨਾਂ ਦੇ ਕੋਲ ਕਾਫੀ ਕੁਝ ਨੌਲੇਜ ਸੀਗੀ, ਧਰਮ ਦੇ ਉੱਤੇ ਵੀ ਉਹਨਾਂ ਦੀ ਕਾਫੀ ਨੌਲੇਜ ਸੀਗੀ। ਪਰ ਉਹ ਲਗਾਤਾਰ ਜਿਹੜਾ ਸੀਗਾ ਉਹ ਦਬਾਅ ਦੇ ਥੱਲੇ ਆਉਂਦੇ ਰਹੇ ਅਤੇ ਅਖੀਰ ਨੂੰ ਕੀ ਹੋਇਆ ਵੀ ਜਦੋਂ ਮੁਗਲ ਸਾਮਰਾਜ ਆਇਆ ਔਰੰਗਜ਼ੇਬ ਦਾ, ਉਸ ਵੇਲੇ Kashmir ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਚਲੇ ਗਿਆ। ਤੇ ਉਹ ਲਗਾਤਾਰ ਤਾਂ ਪਿਛਲੇ ਕਈ ਸੌ ਸਾਲਾਂ ਤੋਂ ਕਰ ਰਹੇ ਸੀਗੇ, ਉਹਨਾਂ ਤੇ ਡਿਪਰੈਸ਼ਨ ਹੋ ਰਿਹਾ ਸੀਗਾ, ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਸੀਗਾ ਵੱਖ-ਵੱਖ ਰਾਜਿਆਂ ਵੱਲੋਂ, ਭਾਵੇਂ ਉਹ ਕਿਸੇ ਵੀ ਧਰਮ ਦੇ ਹੋਣ। ਜਿਹੜਾ ਰਾਜਾ ਹੁੰਦਾ ਉਹ ਲਾਲਚੀ ਹੁੰਦਾ ਹੈਗਾ। ਉਹਨੂੰ ਇਹ ਦੇਖਣਾ ਹੁੰਦਾ ਵੀ ਮੈਨੂੰ ਵੱਧ ਤੋਂ ਵੱਧ ਪੈਸੇ ਕਿੱਥੋਂ ਆਉਂਦੇ ਆ ਤੇ ਵੱਧ ਤੋਂ ਵੱਧ ਮੇਰਾ ਜਿਹੜਾ ਰਾਜ ਸਟਰੋਂਗ ਕਿੱਦਾਂ ਹੁੰਦਾ, ਵੱਧ ਤੋਂ ਵੱਧ ਲੋਕ ਮੇਰੇ ਸਲੇਵ ਬਣ ਕੇ ਮੇਰੀ ਸੇਵਾ ਕਰਨ। ਤੇ ਉਹਦੇ ਵਿੱਚ ਔਰੰਗਜ਼ੇਬ ਦੇ ਵੇਲੇ ਕਾਫੀ ਕੁਝ ਉੱਥੇ ਹੋਇਆ। ਤੇ ਉਸ ਵੇਲੇ ਉਹਨਾਂ ਨੇ ਜਦੋਂ ਉਹਨਾਂ ਨੇ ਉੱਥੇ ਤੇ ਬਗਾਰ ਸਿਸਟਮ ਲਾਗੂ ਕਰਤਾ ਸੀਗਾ, ਜਿਹੜਾ ਸੀ ਮੁਗਲਾਂ ਨੇ। ਬਗਾਰ ਸੀਗਾ ਵੀ ਜਿਹਨੂੰ ਮਰਜ਼ੀ ਜਦੋਂ ਫੜੋ ਲਓ, ਉਹਨਾਂ ਤੋਂ ਕੰਮ ਲਵੋ, ਉਹਨਾਂ ਨੂੰ ਕੋਈ ਪੈਸਾ ਨਾ ਦਿਓ, ਰੋਟੀ ਨਾ ਦਿਓ ਤੇ ਉਹਨਾਂ ਨੂੰ ਭੁੱਖੇ ਮਾਰੋ, ਪੂਰਾ ਗੁਲਾਮ ਬਣਾ ਕੇ, ਜਿੱਦਾਂ ਯੂਰਪੀਅਨ ਲੋਕਾਂ ਨੇ ਅਫਰੀਕਨ ਲੋਕਾਂ ਨੂੰ ਖਰੀਦ ਕੇ ਲਿਆ ਕੇ ਇੱਥੇ ਵਿਦੇਸ਼ਾਂ ਦੇ ਵਿੱਚ ਜਾਂ ਯੂਰਪ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਗੁਲਾਮ ਬਣਾ ਕੇ ਰੱਖਿਆ, ਇਸੇ ਤਰੀਕੇ ਨਾਲ ਕਸ਼ਮੀਰੀਆਂ ਨੂੰ ਉਹ ਇਸ ਤਰੀਕੇ ਨਾਲ ਵਰਤਦੇ ਰਹੇ ਲੋਕ ਜਿਹੜੇ ਰਾਜੇ ਸੀਗੇ ਉਸ ਵੇਲੇ ਦੇ। ਉਹਨਾਂ ਉੱਤੇ ਟੈਕਸ ਵਾਧੂ ਦਾ ਲਾਤਾ, ਉਹਨਾਂ ਦੀ ਜਿਹੜੀ ਕਮਾਈ ਸੀਗੀ ਉਹਦੇ ਵਿੱਚੋਂ ਵੱਡਾ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਅਤੇ ਉਹਨਾਂ ਦੇ ਉੱਤੇ ਜਿਹੜੇ ਸੀ ਧਰਮ ਦੇ ਟੈਕਸ ਵੀ ਲੱਗਣੇ ਸ਼ੁਰੂ ਹੋ ਗਏ। ਸੋ ਇਸ ਕਰਕੇ ਜਿਹੜਾ Kashmir ਸੀਗਾ ਉਹ ਬੜੇ ਹੀ ਲਗਾਤਾਰ 300-400 ਸਾਲ ਦੇ ਰਾਜ ਦੇ ਵਿੱਚ ਡਿਪਰੈਸ਼ਨ ਵਿੱਚ ਚਲੇ ਗਿਆ। ਤੇ ਅਖੀਰ ਨੂੰ ਜਿਹੜੇ ਉੱਥੇ ਦੇ ਪੰਡਤ ਸੀਗੇ, ਜਦੋਂ ਮਹਾਰਾਜਾ ਰਣਜੀਤ ਸਿੰਘ ਨੇ Punjab ਉੱਤੇ ਕਬਜ਼ਾ ਕਰਕੇ ਲਾਹੌਰ ਨੂੰ ਆਪਣੀ ਰਾਜਧਾਨੀ ਬਣਾਇਆ ਤੇ ਉਹਦਾ ਰਾਜ ਫੈਲਣਾ ਸ਼ੁਰੂ ਹੋਇਆ ਤੇ ਉਹਦੀ ਜਿਹੜੀ ਚੜ੍ਹਤ ਸੀਗੀ ਉਹ ਸਾਰੀ ਦੁਨੀਆ ਦੇ ਵਿੱਚ ਫੈਲਣੀ ਸ਼ੁਰੂ ਹੋਈ, ਤਾਂ Kashmir ਦੇ ਲੋਕਾਂ ਨੂੰ ਪਤਾ ਲੱਗਾ ਵੀ ਇਹ ਜਿਹੜਾ ਹੁਣ ਇੱਕ ਰਾਜਾ ਆਇਆ ਹੈਗਾ Punjab ਦੇ ਵਿੱਚ, ਉਹ ਸਾਡੀ ਹੁਣ ਮਦਦ ਕਰੂਗਾ ਤੇ ਅਸੀਂ ਕਿਉਂ ਨਾ ਅਸੀਂ ਉਹਨੂੰ ਇਨਵਾਈਟ ਕਰੀਏ ਇੱਥੇ, ਅੱਛਾ, ਵੀ ਉਹ ਆ ਕੇ ਕੁਛ ਕਰੇ। ਤੇ ਉਹਨਾਂ ਨੇ ਫਿਰ ਰਣਜੀਤ ਸਿੰਘ ਨੂੰ ਸੁਨੇਹਾ ਭੇਜਿਆ। ਉੱਥੋਂ ਪੰਡਤ ਆਏ, ਉਹਨਾਂ ਦਾ ਇੱਕ ਡੈਲੀਗੇਸ਼ਨ ਆਇਆ। ਉਹਨਾਂ ਨੇ ਰਣਜੀਤ ਸਿੰਘ ਨੂੰ ਕਿਹਾ ਵੀ ਲੋਕ ਦੇਖੋ ਵੀ ਸਾਰੇ Punjab ਦੇ ਵਿੱਚ ਤੁਸੀਂ ਏਡਾ ਵਧੀਆ ਰਾਜ ਕੀਤਾ, ਲੋਕ ਖੁਸ਼ ਆ, ਅਤੇ ਅਸੀਂ ਪਿਛਲੇ 300-400 ਸਾਲਾਂ ਤੋਂ ਲਗਾਤਾਰ ਇਸ ਡਿਪਰੈਸ਼ਨ ਦੇ ਵਿੱਚੋਂ ਲੰਘ ਰਹੇ ਹੈਗੇ ਆ, ਵੀ ਜੇ ਹੋ ਸਕਦਾ ਹੋਵੇ ਤਾਂ ਤੁਸੀਂ ਆਵੋ ਅਤੇ ਅਸੀਂ ਤੁਹਾਨੂੰ ਇਨਵਾਈਟ ਕਰਦੇ ਹਾਂ, ਤੁਹਾਡੀ ਅਸੀਂ ਮਦਦ ਕਰਾਂਗੇ। ਤੇ ਫਿਰ 1819 ਦੇ ਵਿੱਚ ਪਹਿਲਾ ਜਿਹੜੀ ਹਮਲਾ ਜਿਹੜਾ ਸੀ, ਕਿਸਮ ਦਾ ਹਮਲਾ ਕਹੋ ਤੁਸੀਂ, ਜਾਂ ਉਹ ਤੇ ਜਿਹੜਾ ਸੀ Kashmir ਨੂੰ ਜਿੱਤਣ ਦੇ ਲਈ, ਉੱਥੇ ਦਾ ਰਾਜ ਚੇਂਜ ਕਰਨ ਦੇ ਲਈ ਉਹਨਾਂ ਨੇ ਉਹਨੂੰ ਆਪਣੀ ਫੌਜ ਦੇ ਨਾਲ ਜਿੱਤਿਆ। ਅਤੇ ਫਿਰ ਉਹਨਾਂ ਨੇ ਇਹ ਵੀ ਗੱਲ ਕੀਤੀ ਰਣਜੀਤ ਸਿੰਘ ਨੇ ਵੀ ਚਲੋ ਠੀਕ ਹੈ, ਤੁਸੀਂ ਰਾਜ ਅਸੀਂ ਇਹ ਉਹ ਮੰਨ ਗਿਆ ਰਾਜਾ ਉੱਥੇ ਦਾ, ਤੇ ਹੁਣ ਅਸੀਂ ਚਾਹੁੰਦੇ ਹੈਗੇ ਆ ਵੀ ਤੁਸੀਂ Kashmir ਨੂੰ ਚਲਾਵੋ, ਪਰ ਸਾਡੇ ਅਧੀਨ ਜੋ ਅਸੀਂ ਹੁਕਮ ਕਰਾਂਗੇ ਉਸ ਤਰੀਕੇ ਨਾਲ ਚਲਾਵੋ ਤੇ ਸਾਨੂੰ ਟੈਕਸ ਦਿੰਦੇ ਰਹੋ। ਪਰ ਖੈਰ ਉਹ ਗੱਲ ਨਹੀਂ ਬਣੀ ਤੇ ਅਖੀਰ ਨੂੰ ਰਣਜੀਤ ਸਿੰਘ ਨੇ, ਲਾਹੌਰ ਦਰਬਾਰ ਨੇ ਉਹਨਾਂ ਤੇ Kashmir ਦੇ ਉੱਤੇ ਪ੍ਰੋਪਰ ਕਬਜ਼ਾ ਕਰ ਲਿਆ। ਜਿਹੜੀਆਂ ਪਹਿਲੀਆਂ ਉਹਨਾਂ ਦੇ ਉੱਤੇ ਬੰਦਿਸ਼ਾਂ ਸੀਗੀਆਂ Kashmir ਦੇ ਉੱਤੇ, ਉਹ ਸਾਰੀਆਂ ਬੰਦਿਸ਼ਾਂ ਦੀਵਾਨ ਮੋਤੀ ਰਾਮ ਨੇ ਰਣਜੀਤ ਸਿੰਘ ਦੇ ਹੁਕਮ ਦੇ ਅਨੁਸਾਰ ਉਹ ਲਾਹੀਆਂ ਤੇ ਉਹਨਾਂ ਨੂੰ ਆਜ਼ਾਦ ਕੀਤਾ। ਉਹਨਾਂ ਨੂੰ ਕਿਹਾ ਵੀ ਜੋ ਵੀ ਤੁਸੀਂ ਕਰਨਾ ਹੈਗਾ, ਜਿਸ ਤਰੀਕੇ ਨਾਲ ਵੀ ਤੁਸੀਂ ਕਰਨਾ ਜੀਣਾ ਚਾਹੁੰਦੇ ਹੈਗੇ ਆ, ਉਸ ਤਰੀਕੇ ਨਾਲ ਜੀਵੋ, ਪਰ ਅਸੀਂ ਚਾਹੁੰਦੇ ਹੈਗੇ ਆ ਵੀ ਜਿਹੜੀਆਂ ਤੁਸੀਂ ਪਿਛਲੇ ਸਮਿਆਂ ਦੇ ਵਿੱਚ ਇੰਨੀਆਂ ਦੁੱਖ ਤਕਲੀਫਾਂ ਝੱਲੀਆਂ ਹੈਗੀਆਂ ਤੇ ਅਸੀਂ ਉਹ ਸਾਰੀਆਂ ਦੂਰ ਕਰਨੀਆਂ ਚਾਹੁੰਦੇ ਹੈਗੇ ਆ, ਪਰ ਕਰਨੀਆਂ ਅਸੀਂ ਇਸ ਤਰੀਕੇ ਨਾਲ ਚਾਹੁੰਦੇ ਆ ਵੀ ਸਾਡੀ ਜਿਹੜੀ ਪਰਜਾ ਹੈਗੀ ਹੈ, ਚਾਹੇ ਉਹ ਕਿਸੇ ਧਰਮ ਨੂੰ ਵੀ ਬਿਲੋਂਗ ਕਰਦੀ ਆ, ਉਹ ਤੁਸੀਂ ਰਲ ਮਿਲ ਕੇ ਰਹੋ ਤੇ ਸਾਨੂੰ ਇਹਦਾ ਪੂਰਾ ਅਹਿਸਾਸ ਹੋਊਗਾ ਵੀ ਤੁਸੀਂ ਵਧੀਆ ਤਰੀਕੇ ਦੇ ਨਾਲ ਇੱਥੇ ਰਹਿ ਰਹੇ ਹੈਗੇ ਆ ਅਤੇ ਤੁਹਾਡੇ ਦੇ ਉੱਤੇ ਕੋਈ ਵੀ ਜਿਹੜਾ ਵਾਧੂ ਟੈਕਸ ਨਹੀਂ ਲੱਗਣਗੇ। ਤੁਹਾਨੂੰ ਸਮਾਂ ਕਿ ਅਸੀਂ ਇਹਦੇ ਉੱਤੇ ਜਿਹੜਾ ਕੇਸਰ ਦੀ ਜਿਹੜੀ ਹੈ ਨਾ ਫਸਲ ਸੀਗੀ ਬਹੁਤ ਵਧੀਆ, ਉਹ ਧਰਤੀ ਦੁਨੀਆ ਦੇ ਵਿੱਚ ਸ਼ਾਇਦ ਇੱਕੋ ਇੱਕ ਧਰਤੀ ਹੈ ਜਿੱਥੇ ਕੇਸਰ ਜਿਹੜਾ ਪੈਦਾ ਹੁੰਦਾ ਹੈਗਾ। ਅੱਛਾ। ਖਾਸ ਤੌਰ ਤੇ ਉਸ ਵੇਲੇ। ਤੇ ਉੱਥੇ ਦਾ ਜਿਹੜਾ ਕੇਸਰ ਸੀ ਬੜੀ ਵਧੀਆ ਕੁਆਲਿਟੀ ਦਾ ਸੀਗਾ। ਤੇ ਰਣਜੀਤ ਸਿੰਘ ਨੇ ਜਦੋਂ, ਹਾਂ, ਇੱਥੇ ਆਪਾਂ ਇਹ ਗੱਲ ਕਹੀਏ, ਜਿਹੜਾ ਮੋਤੀ ਰਾਮ ਸੀਗਾ, ਦੀਵਾਨ ਮੋਤੀ ਰਾਮ ਸੀਗਾ, ਉਹ ਕੁਛ ਕਮਜ਼ੋਰ ਕਿਸਮ ਦਾ ਗਵਰਨਰ ਸੀਗਾ ਤੇ ਉਹਦੇ ਗਵਰਨਰੀ ਦੇ ਵਿੱਚ ਉੱਥੇ ਕਾਫੀ ਬਗਾਵਤਾਂ ਵੀ ਹੋਈਆਂ। ਤੇ ਫਿਰ ਉਹ ਤੋਂ ਬਾਅਦ ਉਹਨਾਂ ਨੇ ਹਰੀ ਸਿੰਘ ਨਲੂਏ ਨੂੰ ਉੱਥੇ ਜਿਹੜਾ ਸੀਗਾ ਗਵਰਨਰ ਬਣਾ ਕੇ ਭੇਜਿਆ। ਉਹਨੇ ਜਾ ਕੇ ਸਖਤੀ ਕੀਤੀ, ਜਿਹੜੇ ਲੋਕ ਬਗਾਵਤਾਂ ਕਰਦੇ ਸੀਗੇ, ਜਿਹੜੇ ਲੋਕ ਬਿਨਾਂ ਮਤਲਬ ਤੋਂ ਹੜਦੂਲ ਮਚਾ ਰਹੇ ਸੀਗੇ, ਤੇ ਉਹਨਾਂ ਨੂੰ ਕੰਟਰੋਲ ਕਰਕੇ Kashmir ਨੂੰ ਇੱਕ ਕਿਸਮ ਦਾ ਪੂਰਾ ਉਹਨਾਂ ਨੂੰ ਇਨਸਾਫ ਦੇਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਉਹ ਕਾਫੀ ਹੱਦ ਤੱਕ ਕਾਮਯਾਬ ਹੋਏ। ਅਤੇ ਰਣਜੀਤ ਸਿੰਘ ਨੇ ਸਮਾਂ ਕਿ ਇੱਥੋਂ ਤੱਕ ਜਦੋਂ ਮਹਾਰਾਜਾ, ਜਦੋਂ ਜਨਰਲ ਹਰੀ ਸਿੰਘ ਨਲੂਆ ਨੇ ਵਧੀਆ ਰਾਜ ਦਿੱਤਾ, ਉੱਥੇ ਦੇ ਸ਼ਾਂਤੀ ਹੋ ਗਈ, ਟੈਕਸ ਵੀ ਆਉਣ ਲੱਗ ਪਿਆ, ਸਾਰਾ ਕੁਛ, ਲੋਕ ਖੁਸ਼ ਹੋ ਗਏ। ਤੇ ਮਹਾਰਾਜਾ ਰਣਜੀਤ ਸਿੰਘ ਨੇ ਪਹਿਲੀ ਵਾਰ ਇਹ ਮੌਕਾ ਸੀਗਾ ਕਿ Kashmir ਦੇ ਵਿੱਚ ਹਰੀ ਸਿੰਘ ਨਲੂਏ ਨੂੰ ਆਪਣਾ ਸਿੱਕਾ ਜਾਰੀ ਕਰਨ ਦੀ ਹੁਕਮ ਜਾਰੀ ਕਰ ਦਿੱਤਾ ਵੀ ਤੁਸੀਂ ਆਪਣੇ ਨਾਂ ਦਾ ਸਿੱਕਾ ਜਾਰੀ ਕਰੋ। ਤੋ ਇਹਦਾ ਮਤਲਬ ਇਹ ਸੀਗਾ ਵੀ ਜਿਹੜਾ Kashmir ਹੈਗਾ ਉਹ Khalsa ਰਾਜ ਲਾਹੌਰ ਦੇ ਲਈ ਇੱਕ ਬਹੁਤ ਇੰਪੋਰਟੈਂਟ ਥਾਂ ਹੈਗੀ ਆ। ਤੇ ਰਣਜੀਤ ਸਿੰਘ ਨੇ ਇੱਥੋਂ ਤੱਕ ਵੀ ਸੋਚਣਾ ਸ਼ੁਰੂ ਕਰ ਦਿੱਤਾ ਸੀਗਾ ਵੀ ਜੇ Kashmir ਸਟ੍ਰੈਟਜਿਕ ਤੌਰ ਦੇ ਉੱਤੇ ਇੱਕ ਪਾਸੇ Kashmir ਦੇ ਉੱਤੇ ਉੱਪਰ ਚਾਈਨਾ ਲੱਗਦਾ ਹੈਗਾ, ਤਿੱਬਤ ਲੱਗਦਾ ਹੈਗਾ, ਦੂਜੇ ਪਾਸੇ ਰਸ਼ੀਅਨ ਬਲਾਕ ਹੈਗਾ ਆ ਜਿਹੜਾ ਉਹ ਰਸ਼ੀਅਨ ਲੱਗ ਰਿਹਾ ਹੈਗਾ, ਤੇ ਅਫਗਾਨਿਸਤਾਨ ਦੇ ਉੱਤੇ ਹਮੇਸ਼ਾ ਡਰ ਬਣਿਆ ਰਹਿੰਦਾ ਸੀਗਾ। ਤੇ ਇਸ ਕਰਕੇ ਉਹਨਾਂ ਨੇ Kashmir ਨੂੰ ਇੱਕ ਬਹੁਤ ਵਧੀਆ ਜਿਹੜੀ ਸਪੈਸ਼ਲ ਰਾਈਟਸ ਦਿੱਤੇ। ਤੇ ਜਿਹਨੂੰ ਉਸ ਵੇਲੇ ਦੇ ਕਈ ਬੁੱਕਾਂ ਲੇਖਕਾਂ ਨੇ ਕਿਹਾ ਹੈਗਾ ਵੀ ਜਿਸ ਤਰੀਕੇ ਦੇ ਨਾਲ ਅੱਜ ਯੂਕੇ ਦੇ ਵਿੱਚ ਜਾਂ ਇੰਗਲੈਂਡ ਦੇ ਵਿੱਚ ਵੇਲਜ਼ ਦਾ ਥਾਂ ਹੈਗਾ ਆ, ਅੱਛਾ। ਉਸ ਤਰੀਕੇ ਦੇ ਨਾਲ ਪ੍ਰਿੰਸ ਆਫ ਵੇਲਜ਼ ਦੇ ਨਾਂ ਦੇ ਥਾਂ ਦੇ ਉੱਤੇ ਉਹਨਾਂ ਨੇ ਜਿਹੜਾ Kashmir ਨੂੰ ਉਹ ਰੁਤਬਾ ਦਿੱਤਾ ਵੀ ਜਿਹੜਾ ਵੀ ਇੱਥੇ ਦਾ ਗਵਰਨਰ ਵਧੀਆ ਹੋਊਗਾ, ਉਹਨਾਂ ਦਾ ਫਿਊਚਰ ਜਿਹੜਾ ਪਲੈਨਿੰਗ ਸੀਗੀ, ਅਸੀਂ ਉਹਨੂੰ ਉੱਥੇ, ਉਹਨੂੰ Punjab ਦੇ ਵਿੱਚ ਜਿਹੜਾ ਹੈਗਾ ਆ ਲਾਹੌਰ ਦੇ ਵਿੱਚ ਇੱਕ ਕਿਸਮ ਦਾ ਉਹ ਥਾਂ ਦੇਵਾਂਗੇ ਜਿੱਦਾਂ ਡਿਪਟੀ ਕਿਸੇ ਡਿਪਟੀ ਕਿੰਗ ਦਾ ਹੁੰਦਾ ਹੈਗਾ ਆ। ਅੱਛਾ। ਜਦੋਂ ਕਿੰਗ ਇੱਥੇ ਦਾ ਪੂਰਾ ਹੋਊਗਾ ਤਾਂ ਉਹ ਜਿਹੜਾ Kashmir ਦਾ ਗਵਰਨਰ ਹੋਊਗਾ, ਉਹ ਉੱਥੇ ਦਾ ਰਾਜਾ ਬਣੂਗਾ। ਤੋ ਇਸ ਤਰੀਕੇ ਦੀ ਉਹਨਾਂ ਦੀ ਇਹ ਇੱਕ ਜਿਹੜੀ ਸਕੀਮ ਸੀਗੀ, ਜਿਹਦੇ ਵਿੱਚ ਉਹ ਚਲੋ ਜਦੋਂ 1839 ਦੇ ਵਿੱਚ ਰਣਜੀਤ ਸਿੰਘ ਹੋਣੀ ਪੂਰੇ ਹੋ ਗਏ ਤੇ ਫਿਰ ਬ੍ਰਿਟਿਸ਼ ਨੇ ਉਹਨੂੰ ਟੇਕ ਓਵਰ ਕਰ ਲਿਆ। ਜੇ ਆਪਾਂ ਉਸ ਨੂੰ ਵੀ ਦੇਖੀਏ ਤਾਂ ਉਹਨਾਂ ਨੇ ਜਿਹੜਾ Kashmir ਸੀਗਾ ਉਹ ਜਿਹੜਾ ਉਹਨੂੰ ਇੱਕ ਕਿਸਮ ਦਾ 75 ਲੱਖ ਰੁਪਈਏ ਦੇ ਵਿੱਚ ਜਿਹੜਾ ਸੀ ਗੁਲਾਬ ਸਿੰਘ ਸੀਗਾ, ਉਹਨੂੰ ਉਹ ਵੇਚ ਦਿੱਤਾ, ਕਿਉਂਕਿ ਉਹਦੀਆਂ ਹੋਰ ਵੀ ਬਹੁਤ ਸਾਰੀਆਂ ਸੇਵਾਵਾਂ ਸੀਗੀਆਂ ਬ੍ਰਿਟਿਸ਼ ਦੇ ਲਈ। ਉਸ ਸੇਵਾਵਾਂ ਦੇ ਵਿੱਚ ਉਹ Punjab ਦੇ ਨਾਲ ਰਣਜੀਤ ਸਿੰਘ ਦੇ ਨਾਲ ਗੱਦਾਰੀ ਸੀਗੀ, ਜਿਹਦੇ ਵਿੱਚ ਉਹ ਹਮੇਸ਼ਾ ਹੀ ਪਹਿਲਾਂ ਤੋਂ ਲੈ ਕੇ ਬ੍ਰਿਟਿਸ਼ ਦੇ ਨਾਲ ਰਲਿਆ ਹੋਇਆ ਸੀਗਾ।
ਰਲਿਆ ਹੋਇਆ ਸੀ।
ਅਤੇ ਉਹਦੇ ਨਾਲ ਉਹਦਾ ਜਿਹੜਾ ਖਾਨਦਾਨ ਸੀਗਾ, ਧਿਆਨ ਸਿੰਘ ਡੋਗਰਾ, ਗੁਲਾਬ ਸਿੰਘ, ਸੁਚੇਤ ਸਿੰਘ, ਤਾਂ ਉਹਨਾਂ ਦੀਆਂ ਜਿਹੜੀਆਂ ਗੱਦਾਰੀਆਂ ਸੀ, ਉਹਦੇ ਬਦਲੇ ਉਹਨਾਂ ਨੇ 75 ਲੱਖ ਦੇ ਵਿੱਚ Kashmir ਉਹਨਾਂ ਨੂੰ ਸਪੈਸ਼ਲ ਪ੍ਰਾਈਸ ਦੇ ਉੱਤੇ ਵੇਚ ਦਿੱਤਾ। ਤੇ ਉਹਦੀ ਜਿਹੜੀ ਕੀਮਤ ਹੈਗੀ ਆ, ਕਸ਼ਮੀਰੀ ਲੋਕ ਅੱਜ ਤੱਕ ਭੁਗਤ ਰਹੇ ਹੈਗੇ। ਆਪਾਂ, ਤੁਸੀਂ ਪਹਿਲਾਂ ਗੱਲ ਕੀਤੀ ਆ ਬਈ ਉਹ ਇੱਕ ਆਜ਼ਾਦ ਮੁਲਕ ਸੀਗਾ ਤੇ ਉਹਨਾਂ ਦੇ ਰਿਲੇਸ਼ਨ ਜਿਹੜੇ Punjab ਦੇ ਨਾਲ ਬਹੁਤ ਹੀ ਵਧੀਆ ਸੀਗੇ।
ਵਧੀਆ ਸੀ।
ਤੇ ਕਸ਼ਮੀਰੀ ਲੋਕ ਬਹੁਤ ਖੁਸ਼ ਸੀਗੇ ਇਸ ਚੀਜ਼ ਦੇ ਨਾਲ। ਪਰ ਉਹਨਾਂ ਦੀ ਕਿਸਮਤ ਫੇਰ ਹਾਰ ਗਈ ਜਦੋਂ ਕਿ ਬ੍ਰਿਟਿਸ਼ ਨੇ ਜਿੱਦਾਂ Punjab ਹਾਰਿਆ, ਇਸ ਤਰੀਕੇ ਨਾਲ Kashmir ਵੀ ਹਾਰ ਗਿਆ। ਅੱਜ ਅਸੀਂ ਇਹ ਭਾਵੇਂ ਇਹ ਗੱਲ ਕਹਿ ਸਕਦੇ ਹੈਗੇ ਆ ਵੀ ਜਦੋਂ Khalistan ਆਜ਼ਾਦ ਹੁੰਦਾ ਹੈਗਾ, ਜਿਹੜਾ ਉਹ ਖਿੱਤਾ ਹੈਗਾ ਆ ਜਿਹੜਾ ਸਾਊਥ ਏਸ਼ੀਆ ਦੇ ਵਿੱਚ, ਖਾਸ ਤੌਰ ਤੇ ਨਾਰਦਰਨ Indian ਸਬ ਕੰਟੀਨੈਂਟ ਦਾ, ਕਿਉਂਕਿ ਇੰਡੀਆ ਇੱਕ ਦੇਸ਼ ਨਹੀਂ ਹੈਗਾ, ਇੱਕ ਉਹ ਸਬ ਕੰਟੀਨੈਂਟ ਹੈਗਾ ਆ, ਉਪ ਮਹਾਦੀਪ ਹੈਗਾ ਆ। ਉਹਦੇ ਵਿੱਚ ਵੱਖ-ਵੱਖ ਕੌਮਾਂ ਰਹਿੰਦੀਆਂ ਹੈਗੀਆਂ, ਵੱਖ-ਵੱਖ ਉਹਨਾਂ ਦੇ ਆਪਣੇ ਸੱਭਿਆਚਾਰ ਹੈਗੇ ਆ, ਵੱਖ-ਵੱਖ ਉਹਨਾਂ ਦਾ ਇਤਿਹਾਸ ਹੈਗਾ ਆ। ਤੇ ਅਸੀਂ ਇਹ ਇੱਕ ਗੱਲ ਕਹਿ ਸਕਦੇ ਹੈਗੇ ਆ ਵੀ ਕੱਲ੍ਹ ਨੂੰ ਜਦੋਂ Khalistan ਆਜ਼ਾਦ ਹੁੰਦਾ ਹੈਗਾ ਤਾਂ Kashmir ਅਤੇ ਲਹਿੰਦੇ Punjab ਦੇ ਲੋਕ ਵੀ ਆਪਣੀ ਕਿਸੇ ਤਰੀਕੇ ਨਾਲ Khalistan ਦੇ ਨਾਲ ਇਹੋ ਜਿਹੀ ਟ੍ਰੀਟੀ, ਇਹੋ ਜਿਹਾ ਫੈਸਲਾ ਇਹੋ ਜਿਹਾ ਕਰ ਲੈਣਗੇ, ਸਮਝੌਤਾ ਕਰ ਲੈਣਗੇ, ਜਿਹਦੇ ਨਾਲ ਜਿਹੜਾ ਹੈਗਾ Khalistan ਅਤੇ ਉੱਥੇ ਦਾ ਜਿਹੜਾ ਸਾਊਥ ਏਸ਼ੀਆ ਦਾ ਉਹ ਇਲਾਕਾ ਖਿੱਤਾ ਹੈਗਾ ਆ, ਉਹ ਸ਼ਾਂਤੀ ਨਾਲ ਰਹੂਗਾ ਅਤੇ ਉਹ ਸ਼ਾਂਤੀ ਦੇ ਵਿੱਚ ਉਹਨਾਂ ਦੀ ਖੁਸ਼ਹਾਲੀ ਹੋਊਗੀ, ਉੱਥੇ ਉਹਨਾਂ ਦੀ ਸੁਰੱਖਿਆ ਪੂਰੀ ਕੀਤੀ ਜਾਊਗੀ। ਇਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹੈਗੇ ਫਿਊਚਰ ਦੇ ਵਿੱਚ ਜੇ ਉਹਨਾਂ ਲੋਕਾਂ ਦੀ ਇਹ ਮਨਸ਼ਾ ਹੋਊਗੀ ਤਾਂ ਉਹ ਇੱਕ ਜਿਹੜਾ ਖਿੱਤਾ ਹੈਗਾ ਮੁੜ ਕੇ ਇੱਕ ਗ੍ਰੇਟ ਬਣੂਗਾ, ਇੱਕ ਮਹਾਨ ਬਣੂਗਾ। ਜਿਸ ਤਰੀਕੇ ਦੇ ਨਾਲ 18ਵੀਂ ਸਦੀ ਦੇ ਵਿੱਚ, 19ਵੀਂ ਸਦੀ ਦੇ ਵਿੱਚ ਜਿਹੜਾ Punjab ਸੀਗਾ ਉਹ ਅੱਜ ਦਾ ਜਿੱਦਾਂ ਹੈ ਨਾ ਅਮਰੀਕਾ ਹੈਗਾ ਆ, ਸਾਊਥ ਏਸ਼ੀਆ ਦਾ ਇੱਕ ਸੁਪਰ ਪਾਵਰ ਸੀਗੀ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀਗਾ। ਜਦੋਂ ਕਦੋਂ ਵੀ ਕਿਤੇ ਲੋੜ ਪਈ ਆ ਇਹ Indian ਸਬ ਕੰਟੀਨੈਂਟ ਕਿਸੇ ਛੋਟੇ ਮੋਟੇ ਰਾਜੇ ਨੂੰ, ਉਹਨਾਂ ਵਿੱਚ ਬਗਾਵਤਾਂ ਹੋਈਆਂ, ਤਾਂ ਉਸੇ ਵੇਲੇ ਜਿਹੜੀ ਉਹਨਾਂ ਨੇ ਹਮੇਸ਼ਾ ਹੀ ਜਿਹੜੀ ਸੀਗੀ ਬੇਨਤੀ ਕੀਤੀ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਤੁਸੀਂ ਮੇਰੀ ਰੱਖਿਆ ਕਰੋ, ਨਹੀਂ ਤਾਂ ਮੇਰਾ ਜਿਹੜਾ ਰਾਜ ਆ ਉਹ ਚਲੇ ਜਾਊਗਾ ਅਤੇ ਇਹਦੇ ਵਿੱਚ ਜਿਹੜੀ ਹੈਗੀ ਆ ਅਨਾਰਕੀ ਪੈਦਾ ਹੋ ਜਾਊਗੀ ਤੇ ਇਹ ਜਿਹੜਾ ਇਲਾਕਾ ਹੈਗਾ ਮੁੜ ਕੇ ਫੇਰ ਉਹ ਜਿਹੜੀ ਆ ਮਿਡਲ ਏਜ ਸੀਗੀ ਉਧਰ ਵੱਲ ਨੂੰ ਤੁਰਿਆ ਜਾਊਗਾ। ਤੇ ਮਹਾਰਾਜਾ ਰਣਜੀਤ ਸਿੰਘ ਨੇ ਹਮੇਸ਼ਾ ਹੀ ਉਹਨਾਂ ਦੀ ਮਦਦ ਕੀਤੀ ਅਤੇ ਸਾਨੂੰ ਪੂਰੀ ਉਮੀਦ ਹੈਗੀ ਆ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਭਾਵੇਂ ਆਪਣੇ ਤੌਰ ਦੇ ਉੱਤੇ ਕਿੰਗ ਸੀਗਾ, ਰਾਜਾ ਸੀਗਾ, ਪਰ ਉਹਦੀ ਜਿਹੜੀ ਸੋਚ ਸੀਗੀ ਉਹ ਸਰਬੱਤ ਦੇ ਭਲੇ ਦੀ ਸੋਚ ਸੀਗੀ, ਜੋ Khalsa ਪੰਥ ਦੀ ਸੋਚ ਅੱਜ ਹੈਗੀ ਆ। ਤੇ ਆਪਾਂ ਨੂੰ ਇਹ ਗੱਲ ਜ਼ਰੂਰ ਇਹਦੇ ਉੱਤੇ ਵਿਚਾਰ ਕਰਨ ਦੀ ਲੋੜ ਹੈਗੀ, ਆਪਾਂ ਨੂੰ ਮੈਸੇਜ ਦੇਣ ਦੀ ਲੋੜ ਹੈਗੀ ਆ ਉਸ ਇਲਾਕੇ ਦੇ ਲੋਕਾਂ ਨੂੰ, ਚਾਹੇ ਉਹਨਾਂ ਦਾ ਧਰਮ ਕੋਈ ਵੀ ਹੈਗਾ, ਜੇ ਉਹਨਾਂ ਨੇ ਆਜ਼ਾਦੀ ਦੇ ਰੂਪ 'ਚ ਰਹਿਣਾ ਹੈਗਾ, ਕਿਉਂਕਿ ਬਹੁਤ ਛੇਤੀ ਹੀ ਉਸ ਇਲਾਕੇ ਦੀ ਜਿਹੜੀ ਰਾਜਨੀਤਿਕ ਦਿਸ਼ਾ ਹੈਗੀ ਆ ਜਾਂ ਭੂਗੋਲਿਕ ਸਥਿਤੀ ਹੈਗੀ ਆ, ਉਹ ਬਦਲ ਰਹੀ ਹੈਗੀ ਆ। ਇਸ ਚੀਜ਼ ਨੂੰ ਆਪਾਂ ਨੂੰ ਮੰਨ ਲੈਣਾ ਚਾਹੀਦਾ ਹੈਗਾ, ਕਿਉਂਕਿ ਜੇ ਆਪਾਂ ਦੇਖ ਰਹੇ ਹੈਗੇ ਆ ਵੀ ਇੰਡੀਆ ਇਸ ਵੇਲੇ ਉਹਨਾਂ ਨੇ ਇੱਕ ਸੁਪਨਾ ਲਿਆ ਹੈਗਾ, ਫੇਕ ਸੁਪਨਾ ਲਿਆ ਹੈਗਾ, ਤੇ ਉਹਦੇ ਵਿੱਚ ਉਹਨਾਂ ਨੇ ਅਖੰਡ ਭਾਰਤ, ਜਿਹਨੂੰ ਉਹ ਅਸੀਂ ਪਖੰਡ ਭਾਰਤ ਕਹਿੰਦੇ, ਉਹ ਬਣਾਉਣਾ ਚਾਹੁੰਦੇ ਹੈਗੇ ਆ। ਤੇ ਉਹਦੇ ਵਿੱਚ ਜ਼ਰੂਰੀ ਆ ਵੀ ਬਾਕੀ ਦੀਆਂ ਜਿਹੜੀਆਂ ਕੌਮਾਂ ਹੈਗੀਆਂ ਉਹ ਇਕੱਠੀਆਂ ਹੋਣਗੀਆਂ ਤੇ ਉਸ ਜ਼ਾਲਮ ਨੂੰ ਜਿਹੜਾ ਅਬਦਾਲੀ ਬਣ ਕੇ ਇਸ ਵੇਲੇ ਉਸ ਇਲਾਕੇ ਦੇ ਉੱਤੇ ਟੁੱਟ ਕੇ ਪੈਣ ਨੂੰ ਫਿਰਦਾ ਹੈਗਾ, ਤੇ ਉਹਨਾਂ ਨੂੰ ਉਹ ਸਬਕ ਸਿਖਾਉਣਗੇ। ਆਪਾਂ ਦੇਖਿਆ ਨੇਪਾਲ, ਬੰਗਲਾਦੇਸ਼, ਸ੍ਰੀਲੰਕਾ ਅਤੇ ਹੁਣ Punjab ਜਿਹੜਾ ਆਪਣਾ ਪਾਕਿਸਤਾਨ ਅਤੇ ਇੰਡੀਆ ਦੇ ਜਿਹੜੇ ਹਾਲਤ ਆ ਉਹ ਪਿਛਲੇ 80 ਸਾਲਾਂ ਤੋਂ ਲਗਾਤਾਰ ਵਿਗੜਦੇ ਆ ਰਹੇ ਹੈਗੇ ਆ, ਤੇ ਉਹ ਜਿਹੜੇ ਹਾਲਾਤ ਹੈਗੇ ਇੰਨੇ ਵਿਗੜ ਚੁੱਕੇ ਹੈਗੇ ਆ ਕਿ ਉੱਥੇ ਲੱਖਾਂ ਲੋਕ ਹੁਣ ਤੱਕ ਮਾਰੇ ਜਾ ਚੁੱਕੇ ਹੈਗੇ ਆ, ਅਰਬਾਂ ਖਰਬਾਂ ਰੁਪਈਆਂ ਦਾ ਜਿਹੜਾ ਨੁਕਸਾਨ ਹੋਇਆ ਹੋਊਗਾ ਉਹ ਤਾਂ ਜੁਦੀ ਗੱਲ ਹੈਗੀ ਆ। Kashmir ਨੂੰ ਉਜਾੜ ਦਿੱਤਾ ਗਿਆ ਹੈਗਾ, ਹੁਣ ਉਹ Punjab ਨੂੰ ਉਜਾੜਨਾ ਚਾਹੁੰਦੇ ਹੈਗੇ ਆ, ਚੜ੍ਹਦੇ Punjab ਨੂੰ। ਸੋ ਇਹ ਸਾਰਾ ਕੁਝ ਜੋ ਹੋ ਰਿਹਾ ਹੈਗਾ ਆ ਉਹਦੇ ਉੱਤੇ ਸੁਚੇਤ ਹੋਣ ਦੀ ਲੋੜ ਹੈਗੀ ਆ ਅਤੇ ਸਾਡੇ ਜਿਹੜੇ ਲੋਕ ਹੈਗੇ ਆ Punjabi ਲੋਕ ਹੈਗੇ ਆ, ਚਾਹੇ ਉਹ ਲਹਿੰਦੇ 'ਚ ਚਾਹੇ ਉਹ ਚੜ੍ਹਦੇ 'ਚ ਹੈਗੇ ਆ, ਤੇ ਸਾਨੂੰ ਇਹਨਾਂ ਉੱਤੇ ਬੜੀ ਫਿਕਰ ਹੈਗਾ ਆ ਵੀ ਜਿਹੜਾ ਫਿਊਚਰ ਹੈਗਾ ਉਸ ਇਲਾਕੇ ਦਾ ਕੀ ਹੋਊਗਾ। ਜੇ ਅਸੀਂ ਵਧੀਆ ਫਿਊਚਰ ਬਣਾਉਣਾ ਚਾਹੁੰਦੇ ਹੈਗੇ ਆ ਤਾਂ ਜ਼ਰੂਰ ਸਾਨੂੰ ਆਪਣੇ ਜਿਹੜੀ ਹੈਗੀ ਆ ਰਲ ਮਿਲ ਕੇ ਬੈਠਣਾ ਪਊਗਾ, ਇੱਕ ਦੂਜੇ ਦੀਆਂ ਤਕਲੀਫਾਂ ਨੂੰ ਸੁਣਨਾ ਪਵੇਗਾ ਤੇ ਸੱਚ ਦੇ ਉੱਤੇ ਚੱਲਣਾ ਪਊਗਾ।
ਜੀ ਬੈਂਸ ਸਾਹਿਬ, ਬਿਲਕੁਲ ਤੁਸੀਂ ਹਿਸਟੋਰੀਕਲ ਕੰਟੈਕਸਟ ਵੀ ਦੱਸਿਆ ਔਰ ਅੱਗੇ ਵਧਣ ਦਾ ਰਾਹ ਵੀ ਦੱਸਿਆ, ਪਰ ਜਦੋਂ ਜਦੋਂ ਤੱਕ ਹਿੰਦੁਸਤਾਨ ਇੱਥੇ ਮੌਜੂਦ ਆ ਤੇ ਇੱਥੇ ਜਿਹੜਾ ਤੁਸੀਂ ਅਮਨ ਸ਼ਾਂਤੀ ਵਾਲਾ ਕੰਮ ਜਿਹੜਾ ਉਹ ਤੇ ਥੋੜ੍ਹਾ ਜਿਹਾ ਭਾਰਾ ਲੱਗਦਾ, ਮੁਸ਼ਕਲ ਲੱਗਦਾ। ਇਹ ਹੁਣ Christmas ਲੰਘੀ ਹੈ ਤੇ ਹਿੰਦੁਸਤਾਨ ਪੂਰੇ ਦੇ ਵਿੱਚ ਕੋਈ ਸੈਂਕੜਾਂ ਦੇ ਹਿਸਾਬ ਦੇ ਨਾਲ ਵਾਕਿਆਤ ਹੋਏ ਨੇ ਜਿੱਥੇ ਕ੍ਰਿਸਚੀਅਨ ਕਮਿਊਨਿਟੀ ਤੇ ਹਮਲੇ ਕੀਤੇ ਗਏ, ਉਹਨਾਂ ਨੂੰ Christmas ਮਨਾਉਣ ਤੋਂ ਮਨਾ ਕੀਤਾ ਗਿਆ। ਤੇ ਇਹਨਾਂ ਦੀ ਜਿਹੜੀ ਸੋਚ ਹੈ ਉਹ ਕੋਈ ਖਾਸ ਸਿਰਫ ਕੋਈ ਖਾਸ ਧਰਮ ਜਾਂ ਖਾਸ ਆਪਣਾ ਕਮਿਊਨਿਟੀ ਦੇ ਵਿਰੁੱਧ ਤੇ ਨਹੀਂ, ਇਹਨਾਂ ਦੀ ਤੇ ਆਪਣੇ ਤੇ ਹਰ ਬੰਦੇ ਜਿਹੜਾ ਧਰਮ ਮੁਖ਼ਤਲਿਫ ਹੈ, ਕਮਿਊਨਿਟੀ ਡਿਫਰੈਂਟ ਹੈ, ਉੱਤੇ ਅਤਿਆਚਾਰ ਕਰਨ ਦੀ ਹਿਸਟਰੀ ਹੈਗੀ ਹੈ। ਹੁਣ ਜਿਹੜਾ ਦੇਖੋ ਨਾ ਮਾਡਰਨ ਜਦੀਦ ਦੌਰ ਦੇ ਵਿੱਚ ਅਸੀਂ Kashmir ਦੀ ਗੱਲ ਕਰਦੇ ਹਾਂ, ਪਰ ਜਿਹੜਾ Christian ਦੇ ਨਾਲ ਹੋਇਆ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਪਛਲੇ 3 ਦਿਨ 4 ਦਿਨ ਤੋਂ ਲਗਾਤਾਰ ਹਿੰਦੁਸਤਾਨ ਜਿਹੜੀ ਅੱਗ ਲੱਗੀ ਪਈ ਕ੍ਰਿਸਚੀਅਨ ਕਮਿਊਨਿਟੀ ਤੇ।
ਇਹ ਗੱਲ ਸਾਬਤ ਹੋ ਰਹੀ ਹੈਗੀ ਆ। ਮੁਹੰਮਦ ਅਲੀ ਜਿਨਾਹ ਉਹਨਾਂ ਨੇ ਗੱਲ ਕਹੀ ਸੀਗੀ Sikh ਲੀਡਰਾਂ ਨੂੰ ਉਸ ਵੇਲੇ ਵੀ ਤੁਸੀਂ ਹਿੰਦੂ ਨੂੰ ਗੁਲਾਮ ਦੇਖਿਆ ਹੈਗਾ ਪਰ ਹਿੰਦੂ ਨੂੰ ਰਾਜ ਕਰਦਾ ਨਹੀਂ ਦੇਖਿਆ ਹਾਲੇ। ਇਸ ਵੇਲੇ ਜਿਹੜਾ ਹਿੰਦੂਤਵ ਹੈਗਾ ਆ, ਉਹ ਹਿੰਦੂਤਵ ਇਸ ਵੇਲੇ ਪੂਰੀ ਸ਼ਕਤੀ ਦੇ ਵਿੱਚ ਹੈਗਾ ਆ। ਉਹ ਆਪਣੇ ਪਹਿਲੇ ਜਾਹੋ ਜਲਾਲ ਦੇ ਵਿੱਚ ਆ ਕੇ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਅੱਜ ਤੋਂ 2-3 ਹਜ਼ਾਰ ਸਾਲ ਪਹਿਲਾਂ ਕੀਤਾ ਹੈਗਾ, ਲੋਕਾਂ ਦੇ ਨਾਲ ਵਰਨ ਵਰਨ ਦੇ ਬਣਾ ਕੇ ਲੋਕਾਂ ਨੂੰ ਵੰਡਿਆ ਹੈਗਾ, ਸਮਾਜਾਂ ਨੂੰ ਵੰਡਿਆ ਹੈਗਾ, ਆਪ ਉਹ ਰਾਜ ਦਾ ਇੱਕ ਕਰਤਾ ਧਰਤਾ ਬਣ ਗਿਆ ਬ੍ਰਾਹਮਣ, ਤੇ ਬਾਕੀ ਦੇ ਜਿਹੜੇ ਆਮ ਲੋਕ ਸੀਗੇ ਉਹਨਾਂ ਨੂੰ ਉਹਨਾਂ ਨੇ ਗੁਲਾਮ ਬਣਾਇਆ। ਇਹੀ ਜਿਹੜੀ ਉਹਨਾਂ ਦੀ ਮਨੂ ਸਿਮਰਤੀ ਹੈਗੀ, ਆਪਾਂ ਨੂੰ ਇਹ ਗੱਲ ਸਮਝਣ ਦੀ ਲੋੜ ਹੈਗੀ ਆ, ਜਿਹੜੀ ਮਨੂ ਸਿਮਰਤੀ ਉਹਨਾਂ ਦੀ ਇੱਕ ਧਰਮ ਗ੍ਰੰਥ ਹੈਗਾ ਆ, ਉਹਦੇ ਵਿੱਚ ਉਹ ਇਕੱਲਾ ਧਰਮ ਨਹੀਂ ਦੇਖਦੇ ਹੈਗੇ, ਉਹਨੂੰ ਇੱਕ ਪੋਲੀਟੀਕਲੀ ਤੌਰ ਦੇ ਉੱਤੇ ਆਪਣੀ ਐਡਵਾਂਸ ਸੋਚ ਨੂੰ ਦੇਖ ਰਹੇ ਹੈਗੇ। ਹਾਲਾਂਕਿ ਉਹ ਨਖਿੱਧ ਆ, ਕਿਉਂਕਿ ਜਦੋਂ ਤੁਸੀਂ ਸਮਾਜ ਨੂੰ ਵੰਡਦੇ ਹੈਗੇ ਆ, ਤੁਸੀਂ ਆਪਣੇ ਧਰਮ ਤੋਂ ਆਪਣੇ ਲੋਕਾਂ ਤੋਂ ਬਗੈਰ ਬਾਕੀ ਤੋਂ ਨਫ਼ਰਤ ਕਰਦੇ ਹੈਗੇ ਆ, ਤੇ ਉਹ ਸਮਾਜ ਕਦੇ ਵੀ ਇਕੱਠਾ ਨਹੀਂ ਰਹਿ ਸਕਦਾ ਹੁੰਦਾ, ਤੇ ਉਹਦੇ ਵਿੱਚ ਹਮੇਸ਼ਾ ਹੀ ਗੁਲਾਮੀ ਦਾ ਅਹਿਸਾਸ ਹੁੰਦਾ ਬਾਕੀ ਲੋਕਾਂ ਨੂੰ। ਹੁਣ ਜਿਹੜੇ ਕ੍ਰਿਸਚੀਅਨਾਂ ਦੀ ਗੱਲ ਆਪਾਂ ਕਰ ਰਹੇ, ਈਸਾਈ ਲੋਕਾਂ ਦੀ, ਈਸਾਈ ਲੋਕਾਂ ਨੂੰ ਉਹਨਾਂ ਨੇ ਇਹ ਹਾਲਾਂਕਿ ਦੇਖੋ ਇੱਕ ਪਾਸੇ ਦੋ ਉਹ ਗੇਮ ਕਿੱਦਾਂ ਖੇਡ ਰਹੇ ਹੈਗੇ ਆ, ਸਾਨੂੰ ਇਹ ਵੀ ਸੋਚਣ ਦੀ ਲੋੜ ਆ। ਇੱਕ ਪਾਸੇ ਤਾਂ ਇੰਡੀਆ ਦੇ ਵਿੱਚ ਨੈਸ਼ਨਲ ਹੌਲੀਡੇ ਹੋ ਰਹੀ ਹੈਗੀ ਆ Christmas ਦੀ, ਤੇ ਦੂਜੇ ਪਾਸੇ ਜਦੋਂ ਉਹ ਨੈਸ਼ਨਲ ਹੌਲੀਡੇ ਹੈਗੀ ਆ, ਉਹ ਹੁੰਦੀ ਹੈਗੀ ਕ੍ਰਿਸਚੀਅਨ ਕਰਕੇ ਜਾਂ ਈਸਾਈ ਕਰਕੇ, ਤੇ ਉਹਨਾਂ ਨੂੰ ਉਹ ਆਪਣਾ ਧਰਮ ਦਾ ਜੋ ਵੀ ਉਹਨਾਂ ਦਾ ਫੈਸਟੀਵਲ ਹੈਗਾ ਆ ਉਹ ਮਨਾਉਣ ਨਹੀਂ ਦਿੰਦੇ, ਤੇ ਫਿਰ ਛੁੱਟੀ ਇਹ ਕਿਹੋ ਜਿਹੀ ਹੋਈ? ਤੇ ਛੁੱਟੀ ਨਾ ਕਰਨ, ਤੇ ਫਿਰ ਵੈਸਟ ਦਾ ਉਹ ਮੁਕਾਬਲਾ ਕਰਨ।
ਹਾਂ।
ਜੋ ਦੇਖੋ ਬ੍ਰਿਟਿਸ਼ ਦੀ ਇੱਕ ਗੱਲ ਹੈਗੀ ਆ, ਬ੍ਰਿਟਿਸ਼ ਨੇ ਜਦੋਂ ਬ੍ਰਿਟਿਸ਼ ਉਹ ਸਬ ਕੰਟੀਨੈਂਟ ਨੂੰ ਛੱਡ ਕੇ ਆਏ ਆ, ਇਹਨਾਂ ਨੇ ਉਹ ਟ੍ਰਾਂਸਫਰ ਆਫ ਪਾਵਰ ਦੀ ਗੱਲ ਆਪਾਂ ਕਈ ਵਾਰ ਗੱਲ ਕਰਦੇ ਹੈਗੇ ਆ ਵੀ ਜੀ ਉੱਥੇ ਆਜ਼ਾਦੀ ਨਹੀਂ ਮਿਲੀ, ਉਹ ਟ੍ਰਾਂਸਫਰ ਪਾਵਰ ਹੀ ਹੋਈ ਹੈਗੀ। ਜਿੰਨੇ ਉਹਨਾਂ ਦੇ ਇੰਸਟੀਟਿਊਸ਼ਨ ਸੀਗੇ, ਜਿੰਨੇ ਉਹਨਾਂ ਦੀ ਉਹ ਰੋਹ ਰੀਤਾਂ ਸੀਗੀਆਂ, ਉਹ ਸਾਰੀਆਂ ਇੰਡੀਆ ਦੇ ਵਿੱਚ ਲਾਗੂ ਆ ਅੱਜ ਵੀ, ਪਿਛਲੇ ਸਮੇਂ ਤੋਂ ਲਾਗੂ ਆ।
ਸਹੀ।
ਜੇ ਤਾਂ ਬ੍ਰਿਟਿਸ਼ ਦੀ ਜਿਹੜੀ ਉਹ ਉਹਨਾਂ ਦੀ ਉਹ ਜਿਹੜੀ ਹੈਗੀ ਆ ਵਿਰਸਾ ਹੈਗਾ, ਉਹਨੂੰ ਨਹੀਂ ਸੰਭਾਲਣਾ ਹੈਗਾ ਤੇ ਸਿੱਧਾ ਕਹਿ ਦੇਣ ਵੀ ਅਸੀਂ ਨਹੀਂ ਕਰਦੇ, ਅਸੀਂ ਇੱਥੇ ਦੀ ਕੋਈ ਵੀ ਜਿਹੜੀ ਕ੍ਰਿਸਚੀਅਨ।
ਉਹ ਸਿਰਫ ਰਾਜ ਅੱਤਿਆਚਾਰ ਦੀ ਜਿਹੜੀ ਟ੍ਰੈਡੀਸ਼ਨ ਸੀ, ਉਹ ਰੱਖੀ ਸੰਭਾਲ ਕੇ ਇਹਨਾਂ ਨੇ। ਜਿਹੜਾ ਕੋ ਐਗਜ਼ਿਸਟ ਕਰਨਾ ਜਾਂ ਜਿਹੜੀ ਆਪਣਾ ਟੋਲਰੈਂਸ, ਉਹ ਤੇ ਨਹੀਂ ਰੱਖੀ ਇਹਨਾਂ ਨੇ, ਉਹ ਵਾਪਸ ਭੇਜ ਦਿੱਤੀ ਬਰਤਾਨੀਆ ਦੇ ਵਿੱਚ।
ਨਹੀਂ, ਉਹ ਡਰਦੇ ਆ ਨਾ। ਹਾਂਜੀ, ਤੇ ਉਹ ਉਹਨਾਂ ਨੂੰ ਖੁਸ਼ ਕਰਨ ਦੇ ਲਈ, ਟ੍ਰੇਡ ਕਰਨ ਦੇ ਲਈ, ਸਿੱਖਾਂ ਨੂੰ ਦਬਾਉਣ ਲਈ, ਬਾਕੀ ਹੋਰਾਂ ਲੋਕਾਂ ਨੂੰ ਦਬਾਉਣ ਦੇ ਲਈ ਉਹ ਬ੍ਰਿਟਿਸ਼ ਦੇ ਨਾਲ ਉੱਪਰੋਂ ਉੱਪਰੋਂ ਬਣਾ ਕੇ ਰੱਖਦੇ ਆ। ਪਰ ਹੁਣ ਬ੍ਰਿਟਿਸ਼ ਦੀ ਜਿਹੜੀ ਐਨਰਜੀ ਹੈਗੀ ਆ ਜਾਂ ਬ੍ਰਿਟਿਸ਼ ਦੀ ਜਿਹੜੀ ਪਾਵਰ ਵੈਕਿਊਮ ਹੈਗਾ ਆ ਜਾਂ ਜਿਹੜਾ ਪਾਵਰ ਨੂੰ ਫੜਦਾ ਹੈਗਾ ਸਮਝ ਲਓ, ਉਹਨੂੰ ਇਸ ਚੀਜ਼ ਦਾ ਹੁਣ ਅਹਿਸਾਸ ਹੋ ਗਿਆ ਹੈਗਾ ਵੀ ਜਿਹੜਾ ਇੰਡੀਆ ਅਸੀਂ 47 ਦੇ ਛੱਡ ਕੇ ਆਏ ਸੀਗੇ, ਇਹ ਹੁਣ ਉਹ ਇੰਡੀਆ ਨਹੀਂ ਹੈਗਾ। ਉਸ ਵੇਲੇ ਜਿਹੜਾ ਬ੍ਰਾਹਮਣ ਸੀ, ਇਹਨਾਂ ਦੀਆਂ ਮਿੰਨਤਾਂ ਕਰਦਾ ਸੀਗਾ, ਬਾਕੀ ਲੋਕਾਂ ਦੀਆਂ ਮਿੰਨਤਾਂ ਕਰਦਾ ਸੀਗਾ। ਅੱਜ ਇਹ ਬ੍ਰਾਹਮਣ ਜਿਹੜਾ ਹੈਗਾ ਆ, ਉਹ ਮਿੰਨਤਾਂ ਨਹੀਂ ਕਰ ਰਿਹਾ ਹੈਗਾ, ਉਹਨਾਂ ਨੂੰ ਪੈਰਾਂ ਵਿੱਚ ਬਿਠਾ ਰਿਹਾ ਹੈਗਾ। ਤੇ ਇਸ ਕਰਕੇ ਜਿਹੜੀ ਹੁਣ ਸਿਚੁਏਸ਼ਨ ਹੈ, ਬਹੁਤ ਛੇਤੀ ਚੇਂਜ ਹੋਊਗੀ ਉਸ ਇਲਾਕੇ ਦੀ, ਉਸ ਪੋਲੀਟੀਕਲ ਜਿਹੜੀ ਸਿਚੁਏਸ਼ਨ ਹੈ, ਉਹਦੇ ਬਾਰਡਰ ਚੇਂਜ ਹੋਣਗੇ।
ਪੈਰਾਂ ਵਿੱਚ।
ਹੁਣ ਆਪਾਂ ਇਹ ਗੱਲ ਸੁਣੀ ਹੈਗੀ ਆ ਸੈਵਨ ਸਿਸਟਰ ਸਟੇਟਸ ਦੀ, ਉਹਨੂੰ Trumpland ਵੀ ਕਈ ਕਹਿੰਦੇ ਹੈਗੇ ਆ।
ਹਾਂ, ਮੈਂ ਤਾਂ ਕੋਈ ਸਵਾਲ ਪੁੱਛਣਾ ਸੀ ਕਿ ਸਰ ਆਪਣਾ Gurpatwant Singh Pannun Sikhs for Justice ਨੇ ਆਪਣਾ ਇਹ ਮੰਗ ਕੀਤੀ, ਮੰਗ ਨਹੀਂ, ਮਤਲਬ ਉਹਨਾਂ ਨੇ ਇੱਕ ਪ੍ਰਪੋਜ਼ ਕੀਤਾ ਕਿ ਜੋ ਹਾਲ Christians ਦਾ ਕੀਤਾ ਗਿਆ ਪਿਛਲੇ 2-3 ਸਾਲ ਤੋਂ ਚੱਲਦਾ ਪਿਆ ਸੀ ਮਣੀਪੁਰ ਦੇ ਵਿੱਚ, ਤੁਹਾਨੂੰ ਪਤਾ ਫਸਾਦਾਤ ਚੱਲਦੇ ਪਏ ਨੇ ਉੱਥੇ, ਕ੍ਰਿਸਚੀਅਨ ਦੇ ਆਪਣਾ ਗਿਰਜਾਘਰ ਢਾਏ ਜਾ ਰਹੇ ਨੇ।
ਤੇ ਉਹ
ਉਹਨਾਂ ਨੇ ਪ੍ਰਪੋਜ਼ ਕੀਤਾ ਕਿ ਇਹਨੂੰ ਸੈਵਨ ਸਿਸਟਰ ਜਿਹੜੀਆਂ ਜਿੰਨੀਆਂ ਜਿਹੜੀ ਕ੍ਰਿਸਚੀਅਨ ਦੀ ਉੱਥੇ ਅਕਸਰੀਅਤ ਹੈ, ਤੇ ਉਹਨੂੰ ਮਿਲਾ ਕੇ ਤੇ ਪੂਰੇ ਇੱਕ Trumpland ਦੇ ਨਾਂ ਦੇ ਉੱਤੇ ਬਣਾ ਦੇ।
ਜੀ ਜੀ
Trumpland ਤੇ ਖੈਰ ਨਾਂ ਆਉਂਦਾ ਉਹਦੇ ਨਹੀਂ, ਇੱਕ ਅਲੱਗ ਇੱਕ ਮੁਲਕ ਬਣਾ ਦਿੱਤਾ ਜਾਏ ਜਿਹੜਾ ਕ੍ਰਿਸਚੀਅਨ ਦਾ ਮੁਲਕ ਹੋਏ।
ਜੀ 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 ਜੀ
ਤੁਸੀਂ ਉਹਦੇ ਬਾਰੇ 'ਚ ਕੀ ਕਹਿੰਦੇ ਹੋ? ਇਹ ਤਜਵੀਜ਼ ਕਾਬਲੇ ਅਮਲ ਹੋ ਸਕਦੀ?
ਦੇਖੋ ਜੀ, ਆ ਜਿਹੜੀ ਸਿਚੁਏਸ਼ਨ ਹੁਣ ਬੰਗਲਾਦੇਸ਼ ਪੈਦਾ ਹੋ ਗਈ ਆ, ਉੱਥੇ ਇੱਕ ਬੰਗਲਾਦੇਸ਼ ਤੇ ਤਾਂ ਇੰਡੀਆ ਦੇ ਵਿਚਾਲੇ, ਭੂਟਾਨ ਦੇ ਵਿਚਾਲੇ ਇੱਕ ਚਿਕਨ ਨੈਕ ਜਿਹਨੂੰ ਕਹਿੰਦੇ ਆ, ਬਹੁਤ ਛੋਟਾ ਜਿਹਾ ਥਾਂ ਹੈਗਾ 20 ਕਿਲੋਮੀਟਰ ਦਾ ਸ਼ਾਇਦ, ਜਿੱਥੋਂ ਰਸਤਾ ਸੈਵਨ ਸਿਸਟਰ ਸਟੇਟਸ ਨੂੰ ਜਾਂਦਾ ਹੈਗਾ ਇੰਡੀਆ ਤੋਂ, ਬੰਗਾਲ ਤੋਂ।
ਬਿਲਕੁਲ ਬਿਲਕੁਲ।
ਉਹ ਇਲਾਕਾ ਜੇ ਤੁਸੀਂ ਦੇਖਿਆ ਜਾਵੇ ਤਾਂ ਉਹ ਤਾਂ ਇੱਕ ਬਹੁਤ ਛੋਟਾ ਜਿਹਾ ਇਲਾਕਾ ਹੈਗਾ ਕਿ ਹੁਣ ਬੰਗਲਾਦੇਸ਼ ਦੇ ਨਾਲ ਇਹਨਾਂ ਦੀ ਬਹੁਤ ਜ਼ਿਆਦਾ ਵਿਗੜ ਚੁੱਕੀ ਹੈਗੀ ਆ। ਉੱਥੇ ਦੇ ਉਹਨਾਂ ਨੇ ਉਹ ਟਰਾਂਸਨੈਸ਼ਨਲ ਰਿਪਰੈਸ਼ਨ ਕਰਕੇ ਦੋ ਮੁੰਡੇ ਮਾਰੇ ਹੈਗੇ ਆ, ਤੇ ਉਹਦੇ ਨਾਲ ਜਿਹੜਾ ਉੱਥੇ ਦੀ ਬਗਾਵਤ ਹੋ ਚੁੱਕੀ ਹੈਗੀ ਆ ਕਿਸਮ ਦੀ ਇੰਡੀਆ ਦੇ ਵਿਰੁੱਧ। ਤੇ ਜਿਹੜੀ ਹੈਗੀ ਆ ਹੁਸੈਨਾ ਸੀ, ਕੀ ਸੀ ਉਹ ਜਿਹੜੀ ਪਹਿਲੀ ਪ੍ਰਾਈਮ ਮਿਨਿਸਟਰ ਸੀਗੀ ਉੱਥੇ, ਉਹਨੂੰ ਇਹਨਾਂ ਨੇ ਆਪਣੇ ਦੇਸ਼ ਦੇ ਵਿੱਚ ਪੋਲੀਟੀਕਲ ਅਜ਼ਾਈਲ ਦੇ ਕਰਤਾ ਹੈਗਾ।
ਹਸੀਨਾ,
ਤੇ ਜਿਹੜੀ ਸਿਚੁਏਸ਼ਨ ਉਹ ਵਿਗੜ ਰਹੀ ਹੈਗੀ ਆ ਤੇ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈਗੀ ਆ ਵੀ ਹੁਣ ਅਸੀਂ ਤੁਹਾਨੂੰ ਇੱਥੋਂ ਲੰਘਣ ਨਹੀਂ ਦੇਣਾ। ਕੱਲ੍ਹ ਨੂੰ ਜਾਂ ਐਨੀ ਟਾਈਮ ਕੁਛ ਵੀ ਹੋ ਸਕਦਾ। ਜਿਹੜਾ ਬੰਗਾਲ ਦੀ ਚਿਕਨ ਨੈਕ ਹੈਗੀ ਆ, ਉਹਨੂੰ ਰੋਕ ਕੇ ਉੱਥੇ ਦੇ ਜਿਹੜੇ ਸੈਵਨ ਸਿਸਟਰ ਸਟੇਟਸ ਹੈਗੀਆਂ ਆ, ਜੇ ਅਮਰੀਕਾ ਉੱਥੇ ਮਦਦ ਕਰਦਾ ਹੈਗਾ, ਇੱਕ ਪਾਸੇ ਚਾਈਨਾ ਅਰੁਣਾਚਲ ਪ੍ਰਦੇਸ਼ ਦੇ ਉੱਤੇ ਕਬਜ਼ਾ ਕਰੀ ਜਾ ਰਿਹਾ ਹੈਗਾ, ਦੂਜੇ ਪਾਸੇ ਹੁਣ ਜਿਹੜਾ ਕ੍ਰਿਸਚੀਅਨਾਂ ਦੀ ਇੱਕ ਬਗਾਵਤ ਉੱਠ ਖੜੀ ਹੋਈ ਆ ਮੁੜ ਕੇ ਫੇਰ, ਉਹਦੇ ਨਾਲ ਮੈਂ ਆਵੇਂ ਗੱਲ ਕਹਿ ਸਕਦਾ ਹੈਗਾ ਵੀ ਬਹੁਤ ਛੇਤੀ ਉੱਥੇ ਦੀ ਜਿਹੜੀ ਹੈਗੀ ਆ ਨਾਰਥ ਈਸਟ ਦੀ ਜਿਹੜੀ ਸਿਚੁਏਸ਼ਨ ਬਦਲ ਰਹੀ ਹੈਗੀ ਆ। ਉਹ ਤੋਂ ਜਦੋਂ ਉਹ ਬਦਲ ਜਾਂਦੀ ਹੈਗੀ ਆ ਤਾਂ ਫਿਰ ਤੁਸੀਂ ਇਹ ਸੋਚ ਲਿਓ ਵੀ ਜਿਹੜਾ ਨਾਰਥ ਵੈਸਟ ਆ, Punjab, Kashmir ਜਿਹੜਾ ਹੈਗਾ ਆ, ਇੱਥੇ ਵੀ ਇੱਕਦਮ ਜਿਹੜੀ ਸਿਚੁਏਸ਼ਨ ਚੇਂਜ ਹੋਊਗੀ ਅਤੇ ਇਹਨਾਂ ਦੀ ਜਿਹੜਾ ਦਿਮਾਗ ਦੇ ਵਿੱਚ ਲੋਕਾਂ ਦੇ ਨਾਲ ਨਫ਼ਰਤ ਭਰੀ ਹੋਈ ਹੈਗੀ ਆ, ਮੁਸਲਮਾਨਾਂ ਦੇ ਨਾਲ ਭਰੀ ਹੈਗੀ ਆ, ਉਹਨਾਂ ਦੇ ਵਿਰੋਧ ਦੇ ਵਿੱਚ ਖੜੇ ਹੋਏ ਆ, ਥਾਂ ਥਾਂ ਦੇ ਉੱਤੇ ਉਹਨਾਂ ਨੂੰ ਭਾਰਤ ਮਾਤਾ ਦੀ ਜੈ ਕਹਾਉਂਦੇ ਹੈਗੇ ਆ ਤੇ ਜੇ ਸਿੱਖਾਂ ਨੂੰ ਉਹ ਤੰਗ ਕਰਦੇ ਹੈਗੇ, ਸਿੱਖਾਂ ਦੇ ਨਾਲ ਲਗਾਤਾਰ ਉਹ ਪਿਛਲੇ 80 ਸਾਲਾਂ ਤੋਂ ਵਿਦਰੋਹ ਵਾਲਾ ਕੰਮ ਕਰ ਰਹੇ ਹੈਗੇ ਆ। ਮਤਲਬ ਮੇਰਾ ਕਹਿਣ ਦਾ ਇਹ ਹੈਗਾ ਵੀ ਇਸ ਵੇਲੇ ਜਿਹੜਾ ਇੰਡੀਆ ਹੈਗਾ ਉਹ ਇੱਕ ਕਿਸਮ ਦਾ ਸਰੈਂਡਰ ਹੋ ਰਿਹਾ ਹੈਗਾ। ਉੱਥੇ ਉਹਦੇ ਆਲੇ ਦੁਆਲੇ ਜਿਹੜੇ ਲੋਕ ਹੈਗੇ ਖੜੇ ਹੋਏ ਹੈਗੇ ਜਿਹੜੀਆਂ, ਕਿਉਂਕਿ ਜੇ ਇਹਨਾਂ ਦਾ ਜਿਹੜਾ ਹੈਗਾ ਅਖੰਡ ਭਾਰਤ ਆ, ਉਹ ਤਦ ਹੀ ਰੁਕੂਗਾ ਜੇ ਜਿਹੜੀਆਂ ਬਾਕੀ ਦੀਆਂ ਛੋਟੀਆਂ ਸਟੇਟਾਂ ਹੈਗੀਆਂ ਜਾਂ ਛੋਟੇ ਦੇਸ਼ ਹੈਗੇ ਆ, ਮੈਂ ਛੋਟਾ ਪਾਕਿਸਤਾਨ ਨੂੰ ਛੋਟਾ ਤਾਂ ਨਹੀਂ ਕਹੂੰਗਾ, ਪਰ ਉਹਨਾਂ ਦੇ ਨਾਲ ਇਕੱਠੇ ਹੋ ਕੇ ਅਸੀਂ ਇਸ ਚੀਜ਼ ਦੇ ਨਾਲ ਹੰਭਲਾ ਮਾਰੀਏ ਤਾਂ ਜਿਹੜੀ ਹੈਗੀ ਆ ਇਹ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਸੁਪਨਾ ਹੈਗਾ ਉਹ ਚਕਨਾਚੂਰ ਹੋ ਸਕਦਾ ਹੈਗਾ।
ਇੰਡੀਆ ਸਰੈਂਡਰ। ਬਹੁਤ ਬਹੁਤ ਧੰਨਵਾਦ ਬੈਂਸ ਜੀ। ਬਿਲਕੁਲ ਸੁਪਨਾ ਚਕਨਾਚੂਰ ਹੋਏਗਾ। ਦੇਖੋ ਜੀ, ਅਸੀਂ ਕੋਐਗਜ਼ਿਸਟ ਦੇ ਕਾਇਲ ਹਾਂ। ਅਸੀਂ ਕਹਿੰਦੇ ਕੋਐਗਜ਼ਿਸਟ ਕਰੋ, ਲੇਕਿਨ ਇਹ ਵੇ ਕਿ ਬਾਕੀ ਲੋਕਾਂ ਦੇ ਨਾਲ ਅਤਿਆਚਾਰ ਬੰਦ ਕਰੋ, Kashmir ਤੇ ਅਤਿਆਚਾਰ ਬੰਦ ਕਰੋ, ਜਿਹੜੀ ਆਪਣਾ ਮਨੀਪੁਰ ਦੇ ਅੱਗ ਲਾਈ ਉਹ ਬੰਦ ਕਰੋ, ਪੰਜਾਬੀਆਂ ਦੇ ਉੱਤੇ ਹਮਲੇ ਕਰਨੇ ਬੰਦ ਕਰੋ ਤੇ ਤੁਸੀਂ ਆਪਣਾ ਕੋਐਗਜ਼ਿਸਟ ਕਰੋ। ਜਾਂ ਫਿਰ ਤੁਸੀਂ ਅਗਰ ਨਹੀਂ ਸੰਭਾਲ ਸਕਦੇ, ਫਿਰ ਇਹਨਾਂ ਨੂੰ ਇਹਨਾਂ ਦੇ ਰਾਈਟਸ ਦਿਓ, ਇਹਨਾਂ ਨੂੰ ਫੈਸਲਾ ਕਰਨ ਦੀ ਜਿਹੜੀ ਆਪਣਾ ਆਜ਼ਾਦੀ ਦਿਓ। ਤੇ ਅਸੀਂ ਦੇਖਦੇ ਪਏ ਹਾਂ ਕਿ Trumpland ਦਾ ਜਿਹੜਾ ਆਪਣਾ ਤਜਵੀਜ਼ ਹੈ ਉਹ ਕਿੱਥੇ ਤੱਕ ਜਾਂਦੀ ਹੈ, ਉਹਦਾ ਕਿੰਨੀ ਕੁ ਅਮਲ ਹੁੰਦਾ। ਬਹੁਤ ਬਹੁਤ ਧੰਨਵਾਦ ਅੱਜ ਦਾ ਪ੍ਰੋਗਰਾਮ ਦੇਖਣ ਵਾਸਤੇ।
ਇੱਕ ਗੱਲ ਆਪਾਂ ਇੱਥੇ ਚੌਧਰੀ ਸਾਹਿਬ, ਆਪਾਂ ਇੱਥੇ ਗੱਲ ਹੋਰ ਕਹਿ ਦਈਏ ਵੀ ਜਿਸ ਤਰੀਕੇ ਦੇ ਨਾਲ ਇਜ਼ਰਾਈਲ ਤੇ ਈਰਾਨ ਦੀ ਲੜਾਈ ਹੋਈ, ਉਹਦੇ ਵਿੱਚ ਪ੍ਰੋਕਸੀ ਵਾਰਸ ਹੋਈਆਂ, ਇੱਕ ਦੂਜੇ ਤੇ ਹਮਲੇ ਹੋਏ ਜਾਂ ਉਹ ਸਿੱਧੇ ਨਹੀਂ ਹੋਏ, ਅਸਿੱਧੇ ਤੌਰ ਤੇ ਹੋਏ, ਇਹ ਗੱਲ ਚੱਲ ਪਈ, ਪ੍ਰੋਕਸੀ ਇੱਕ ਸ਼ਬਦ ਮੂਹਰੇ ਆ ਗਿਆ ਹੈਗਾ।
ਜੀ ਜੀ।
ਇਸ ਤਰੀਕੇ ਨਾਲ ਹੁਣ ਇੰਡੀਆ ਜਿਹੜਾ ਹੈਗਾ ਆ, ਜਿਹੜਾ ਉਹ ਮੋਦੀ ਇੱਕ ਪ੍ਰੋਕਸੀਜ਼ ਪੈਦਾ ਕਰ ਰਿਹਾ ਹੈਗਾ ਲੰਮੇ ਲਾਰਜ ਸਕੇਲ ਦੇ ਉੱਤੇ ਇੰਡੀਆ ਦੇ ਵਿੱਚ, ਤਾਂ ਕਿ ਉਹ ਸਿੱਖਾਂ ਨੂੰ, ਮੁਸਲਮਾਨਾਂ ਨੂੰ, ਹੁਣ ਸੈਵਨ ਸਟੇਟਸ ਨੂੰ, ਬੰਗਲਾਦੇਸ਼ ਨੂੰ ਦਬਾ ਸਕੇ। ਉਹਦੇ ਵਿੱਚ ਦੇਖੋ ਨਾਰਦਰਨ ਇੰਡੀਆ ਦੇ ਵਿੱਚ ਦੋ ਤਿੰਨ ਡੇਰੇ ਹੈਗੇ ਆ। ਇੱਕ ਡੇਰਾ ਹੈ ਸੀਗਾ ਉਹ ਸਾਧ ਦਾ, ਸਿਰਸੇ ਵਾਲੇ ਸਾਧ ਦਾ, ਜਾਂ ਸਿੱਖਾਂ ਦੇ ਵਿਰੁੱਧ ਬਹੁਤ ਵੱਡਾ ਵਿਦਰੋਹ ਕੀਤਾ ਸੀਗਾ ਅੱਜ ਤੋਂ 10 ਕੁ ਸਾਲ ਪਹਿਲਾਂ, ਤੇ ਉਹਨੂੰ ਦਬਾ ਦਿੱਤਾ ਗਿਆ। ਪਰ ਦੂਜੇ ਹੁਣ ਹੈਗਾ ਇੱਕ ਹੋਰ ਡੇਰਾ ਹੈਗਾ ਨਾਰਦਰਨ ਇੰਡੀਆ ਦੇ, ਬਲਕਿ ਜਲੰਧਰ ਦੇ ਵਿੱਚ ਬੱਲਾਂ ਵਾਲਾ ਡੇਰਾ ਜਿਹਨੂੰ ਕਹਿੰਦੇ ਆ, ਉਹ ਕਾਫੀ ਇਸ ਵੇਲੇ ਸਿੱਖਾਂ ਦੇ ਵਿਰੁੱਧ ਪ੍ਰਚਾਰ, ਭੰਡੀ ਪ੍ਰਚਾਰ ਕਰ ਰਿਹਾ ਹੈਗਾ, ਆਪਣੇ ਆਪ ਨੂੰ ਹੈਗਾ ਤਾਂ ਬਹੁਤ ਛੋਟਾ ਜਿਹਾ ਡੇਰਾ ਆ, ਪਰ ਉਹ ਇੱਕ ਜਿਹੜੀ ਕਮਿਊਨਿਟੀ ਹੈਗੀ ਆ ਸਾਡੀ, ਸਾਡਾ ਇੱਕ ਸਮਾਜ ਹੈਗਾ Punjab ਦਾ, ਜਿਹਦੇ ਵਿੱਚ ਭਾਈ ਭਗਤ ਰਵਿਦਾਸ ਜੀ ਮਹਾਰਾਜ ਹੈਗੇ ਆ, ਜਿਨ੍ਹਾਂ ਦਾ Sikh ਬਹੁਤ ਚੰਗੀ ਤਰ੍ਹਾਂ ਸਤਿਕਾਰ ਕਰਦੇ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੁਸ਼ੋਭਿਤ ਹੈਗੀ ਆ, ਤੇ ਉਹ ਉਹਨਾਂ ਨੂੰ ਮਤਲਬ ਇੱਕ ਕਿਸਮ ਦਾ ਦੂਰ ਕਰ ਰਹੇ ਹੈਗੇ ਉਸ ਸਮਾਜ ਨੂੰ। ਪਰ ਸਿੱਖਾਂ ਦੀ ਇਹ ਸੋਚ ਹੈਗੀ ਆ ਵੀ ਸਿੱਖਾਂ ਦੇ ਵਿੱਚ ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਬਾਣੀ ਹੈਗੀ ਆ, ਉਹ ਅਸੀਂ ਉਸ ਸਮਾਜ ਨੂੰ ਆਪਣਾ ਸਮਾਜ ਸਮਝਦੇ ਹੈਗੇ ਆ ਅਤੇ ਉਹਦੇ ਵਿੱਚ ਉਹਨਾਂ ਦਾ ਸਤਿਕਾਰ ਪੂਰਾ ਕਰਦੇ ਹੈਗੇ ਆ। ਅਤੇ ਜੇ ਗੁਰੂ ਨਾਨਕ ਦੇਵ ਜੀ ਜਿਹੜਾ ਪੰਜਵੀਂ ਪਾਤਸ਼ਾਹ ਸੀ, ਜੇ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੀ ਬਾਣੀ ਨੂੰ ਨਾ ਲੈਂਦੇ, ਜਿਹੜੇ ਭਗਤਾਂ ਦੀ ਬਾਣੀ, 15 ਭਗਤਾਂ ਦੀ, 11 ਭੱਟਾਂ ਦੀ ਬਾਣੀ ਹੈਗੀ ਆ, ਤਾਂ ਜੇ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਨਾ ਹੁੰਦੀ ਤੇ ਅੱਜ ਉਹ ਬਾਣੀ ਨਹੀਂ ਸੀ ਹੋਣੀ।
ਬਾਣੀ ਨਹੀਂ ਸੀ ਹੋਣੀ।
ਕਿਉਂਕਿ ਸੱਚ ਜਿਹੜਾ ਹੈਗਾ ਭਾਵੇਂ ਕਿੰਨਾ ਮਰਜ਼ੀ ਤਾਕਤਵਰ ਹੋਵੇ, ਉਹ ਰਾਜਨੀਤਿਕ ਤੌਰ ਤੇ ਉੱਤੇ ਰਾਜਨੀਤਿਕ ਉਹਨੂੰ ਤੋੜ ਦਿੰਦੇ ਹੈਗੇ ਆ। ਰਾਜਨੀਤਿਕ ਜਦੋਂ ਰਾਜ ਨਹੀਂ ਹੁੰਦਾ ਤੁਹਾਡੇ ਕੋਲ, ਕੋਈ ਕਿੱਡੀ ਵੱਡੀ ਸੋਚ ਹੋਵੇ, ਉਹ ਜਿਹੜੀ ਸੋਚ ਹੈ ਤੁਹਾਡੀ ਮਰ ਜਾਂਦੀ ਹੈਗੀ ਆ। ਸੋ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੇ ਭਗਤਾਂ ਦੀ ਬਾਣੀ ਹੈਗੀ ਆ, ਮਹਾਂਪੁਰਖਾਂ ਦੀ ਹੋਰ ਬਾਣੀ ਹੈਗੀ ਆ, ਉਹ ਸਾਰਾ ਸਮਾਜ ਹੀ Sikh ਸਮਾਜ ਹੈਗਾ ਆ। ਪਰ ਕੁਝ ਲੋਕ ਉਹ ਪ੍ਰੋਕਸੀ ਵਾਰਫੇਅਰ ਕਰ ਰਹੇ ਹੈਗੇ ਆ, ਕਰਨੀ ਚਾਹੁੰਦੇ ਹੈਗੇ ਆ। ਉਹ ਹਿੰਦੂਤਵ ਜਿਨ੍ਹਾਂ ਨੇ ਉਹਨਾਂ ਤੇ ਜ਼ੁਲਮ ਕੀਤੇ ਹੈਗੇ ਆ ਪਿਛਲੇ ਹਜ਼ਾਰਾਂ ਸਾਲਾਂ ਤੋਂ, ਗੁਲਾਮ ਬਣਾ ਕੇ ਰੱਖਿਆ, ਅਤੇ ਫਿਊਚਰ ਦੇ ਵਿੱਚ ਵੀ ਜੇ ਹਿੰਦੂਤਵ, ਹਿੰਦੂ ਰਾਸ਼ਟਰ ਉੱਥੇ ਉਹ ਬਣਾਉਣ ਵਿੱਚ ਕਾਮਯਾਬ ਹੋ ਜਾਂਦੇ ਹੈਗੇ ਆ, ਤਾਂ ਉਹ ਸਾਰੇ ਲੋਕ ਇਹ ਉਹਦੇ ਗੁਲਾਮ ਹੋਣਗੇ, ਪਰ Khalsa ਪੰਥ ਉਹਨਾਂ ਦਾ ਗੁਲਾਮ ਨਹੀਂ ਹੋਊਗਾ। Khalsa ਪੰਥ ਨੂੰ ਇੱਕ ਐਡੀ ਵੱਡੀ ਸ਼ਕਤੀ ਦੇ ਦਿੱਤੀ ਗਈ ਹੈਗੀ ਆ ਵੀ ਜੇ ਬਾਕੀ ਦੇ ਸਮਾਜ ਹੈਗੇ ਆ, ਜਿਹਨਾਂ ਨੂੰ ਅਸੀਂ ਛੋਟੇ ਕਹਿ ਲਈਏ ਜਾਂ ਬੜੇ ਕਹਿ ਲਈਏ, ਜਾਂ ਸਾਡੇ ਜਿਹੜੇ ਸਾਡੀ ਹਮ ਸੋਚ ਦੇ ਮਾਲਕ ਹੈਗੇ ਆ, ਅਸੀਂ ਉਹਨਾਂ ਨੂੰ, Khalsa ਪੰਥ ਉਹਨਾਂ ਨੂੰ ਪੂਰੀ ਸੁਰੱਖਿਆ ਦਊਗਾ। ਅਤੇ ਆਪਾਂ ਇਕੱਠੇ ਹੋ ਕੇ, ਸਾਡਾ ਇਹ ਸੁਨੇਹਾ ਆ ਵੀ ਆਪਾਂ ਇਕੱਠੇ ਹੋ ਕੇ ਸਾਰੇ ਸਮਾਜ ਇਸ ਪਖੰਡ ਦਾ ਵਿਰੋਧ ਕਰੀਏ, ਤਾਂ ਕਿ ਉੱਥੇ ਸੱਚ ਦਾ ਰਾਜ ਪੈਦਾ ਹੋਵੇ, ਤਾਂ ਕਿ ਉੱਥੇ Khalistan ਆਜ਼ਾਦ ਹੋਵੇ ਤੇ Khalistan ਦੇ ਵਿੱਚ ਸਾਰੇ ਲੋਕ ਖੁਸ਼ੀਆਂ ਮਨਾਉਣ, ਖੁਸ਼ੀ ਰਹਿਣ, ਚਾਹੇ ਉਹਨਾਂ ਦਾ ਧਰਮ ਕੋਈ ਵੀ ਹੋਵੇ, ਤੇ ਉਹ ਇਲਾਕਾ ਜਿਹੜਾ ਵਧੇ ਫੁੱਲੇ, ਖੁਸ਼ਹਾਲ ਹੋਵੇ, ਸ਼ਾਂਤੀ ਹੋਵੇ ਉੱਥੇ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।